ਦੋਸਤੋ, Megh Raj Ralla ਅੱਜ ਤੁਹਾਨੂੰ ਜਿਹੜੀ ਸ਼ਖਸੀਅਤ ਨਾਲ ਮਿਲਾਉਣ ਜਾ ਰਿਹਾ ਹੈ, ਇਹ ਬਹੁਤ ਹੀ ਸਤਿਕਾਰਯੋਗ ਸਾਡੇ ਭੈਣ ਜੀ ਮੈਡਮ ਸੁਖਵੰਤ ਕੌਰ ਨੇ। ਇਹ ਕੌਣ ਨੇ, ਕੀ ਨੇ, ਇਹ ਗੱਲਾਂ ਮੈਂ ਇਹਨਾਂ ਨਾਲ ਕਰੂੰਗਾ, ਆਪਣੀ ਜਾਣ ਪਛਾਣ ਆਪ ਹੀ ਕਰਾ ਦੇਣਗੇ, ਮੈਂ ਜ਼ਿਆਦਾ ਨਹੀਂ ਬੋਲੂੰਗਾ। ਤਾਂ ਭੈਣ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ? ਊਂ ਤਾਂ ਮੈਂ ਬੋਲਤਾ ਤੁਹਾਡਾ ਨਾਂ।
ਹਾਂਜੀ, ਸੁਖਵੰਤ ਕੌਰ।
ਸੁਖਵੰਤ ਕੌਰ।
ਹਾਂਜੀ।
ਅੱਛਾ, ਇਹ ਜਿਹੜਾ ਤੁਸੀਂ ਹੁਣ ਤੇ ਜੀਰੇ ਰਹਿੰਦੇ ਹੋ, ਪਰ ਪਿਛਲਾ ਪਿੰਡ ਤੁਹਾਡਾ ਕਿਹੜਾ ਹੈਗਾ ਜੀ?
ਹਾਂਜੀ। ਪਾਕਿਸਤਾਨ ਦੇ ਵਿੱਚ। ਹਾਂਜੀ, ਪਾਕਿਸਤਾਨ ਦੇ ਵਿੱਚ ਸਾਡਾ ਪਿੰਡ ਸੀ, ਸਾਡੇ ਬਾਪੂ ਜੀ ਨੇ ਦੱਸਦੇ ਸੀ ਜੁਲਕੇ, ਉਹ ਸ਼ਹਿਜ਼ਾਦੇ ਦੇ ਨਾਲ ਹੀ ਸੀ।
ਪਾਕਿਸਤਾਨ ਦੇ ਵਿੱਚ।
ਜਿਵੇਂ ਹਾਂਜੀ, ਜਿਵੇਂ ਹੁਣ ਵੱਡੀਆਂ ਮਨਸੀਆਂ ਹੁਣ ਮਨਸੀਆਂ ਹੈ, ਜਿਵੇਂ ਵੱਡੀਆਂ ਮਨਸੀਆਂ ਤੇ ਛੋਟੀਆਂ ਮਨਸੀਆਂ ਹੈ, ਇਸ ਤਰ੍ਹਾਂ ਹੀ ਜੁਲਕੇ ਤੇ ਸ਼ਹਿਜ਼ਾਦਾ ਸੀ।
ਜੁਲਕਾ। ਅੱਛਾ, ਜੁਲਕੇ ਤੇ ਸ਼ਹਿਜ਼ਾਦਾ ਪਿੰਡ ਨਾਲ ਨਾਲ ਸੀਗੇ ਪਾਕਿਸਤਾਨ ਦੇ ਵਿੱਚ।
ਹਾਂਜੀ, ਨੇੜੇ ਨੇੜੇ ਸੀ ਬਿਲਕੁਲ। ਹਾਂਜੀ। ਹਾਂਜੀ।
ਜ਼ਿਲ੍ਹਾ ਕਿਹੜਾ ਸੀ ਉੱਥੇ?
ਉਹਨਾਂ ਲਾਹੌਰ ਸੀ ਜੀ।
ਲਾਹੌਰ ਜ਼ਿਲ੍ਹਾ।
ਹਾਂਜੀ।
ਜੁਲਕੇ ਪਿੰਡ ਤੋਂ ਤੁਹਾਡਾ ਪਰਿਵਾਰ ਮਤਲਬ ਸੰਤਾਲੀ ਦੇ ਵਿੱਚ ਉਜੜ ਗਿਆ ਸ਼ਬਦ ਹੀ ਵਰਤਦੇ ਆ, ਉਜੜਨਾ ਪਿਆ ਉੱਥੋਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਹਾਂਜੀ। ਮੇ
ਤੇ ਤੁਹਾਡੇ ਪਿਤਾ ਜੀ ਦਾ ਕੀ ਨਾਂ ਸੀ?
ਮੇਰੇ ਪਿਤਾ ਜੀ ਨਾਂ ਸਰਦਾਰ ਸਦਾਗਰ ਸਿੰਘ ਸੀ ਅਤੇ ਮੇਰੇ ਤਾਇਆ ਜੀ ਦਾ ਨਾਂ ਸਰਦਾਰ ਸੋਹਣ ਸਿੰਘ ਸੀ, ਉਹ ਜੈਲਦਾਰ ਸਨ।
ਜੈਲਦਾਰ ਸੀ ਜੁਲਕੇ ਪਿੰਡ ਦੇ।
ਹਾਂਜੀ। ਹਾਂਜੀ, ਅਤੇ ਤਾਂ ਹੀ ਫਿਰ ਅਸੀਂ ਇੱਥੇ ਸ਼ਹਿਜ਼ਾਦੇ ਜਿਹੜੇ ਮਨਸੀਆਂ ਆਣ ਕੇ ਰਹੇ। ਉੱਥੋਂ ਦੇ ਜਿਹੜੇ ਸਨੇਸਰ ਸੀ, ਉਹਨਾਂ ਦਾ ਇਕੱਠਾ ਆਪਸ ਬੜਾ ਪ੍ਰੇਮ ਸੀ ਅਤੇ ਉਹ ਕਹਿੰਦੇ ਵੀ ਇੱਥੇ ਹੀ ਰਹਿਣਾ।
ਅੱਛਾ ਅੱਛਾ, ਜੈਲਦਾਰ ਸੀ ਤੁਸੀਂ ਉੱਥੇ ਜੁਲਕੇ ਪਿੰਡ ਦੇ ਵਿੱਚ।
ਹਾਂਜੀ। ਹਾਂਜੀ ਹਾਂਜੀ, ਹੁਣ ਵੀ ਸਾਨੂੰ ਮਨਸੀਆਂ ਦੇ ਵਿੱਚ ਦੋਵਾਂ 'ਚ ਜੈਲਦਾਰਾਂ ਕਰਕੇ ਪਿੱਛੇ ਮਸ਼ਹੂਰ।
ਅੱਛਾ, ਇੱਧਰ ਵੀ ਤੁਹਾਨੂੰ ਜੈਲਦਾਰ ਕਰਕੇ ਬੁਲਾਉਂਦੇ ਆ ਲੋਕ?
ਹਾਂਜੀ ਹਾਂਜੀ ਹਾਂਜੀ, ਜੈਲਦਾਰਾਂ ਦੇ ਨਾਮ।
ਕਿਉਂਕਿ ਪਿਛਲਾ ਉੱਥੇ ਜੁਲਕੇ ਪਿੰਡ ਦੇ ਵਿੱਚ ਲਾਹੌਰ ਦੇ ਵਿੱਚ ਤੁਸੀਂ ਜੈਲਦਾਰ ਕਰਕੇ ਜਾਣੇ ਜਾਂਦੇ ਸੀ।
ਹਾਂਜੀ। ਹਾਂਜੀ, ਜੈਲਦਾਰ ਕਰਦੇ। ਹਾਂਜੀ, ਹਾਂ, ਉਹ ਆਨਰੀ ਮਜਿਸਟਰੇਟ ਜਿਹੜੇ ਆਂਦੇ ਆ ਨਾ, ਉਹ ਸੀ ਮੇਰੇ ਤਾਇਆ ਜੀ।
ਅੱਛਾ ਅੱਛਾ, ਤੁਹਾਡੇ ਤਾਇਆ ਜੀ ਕੀ ਨਾਂ ਸੀ ਉਹਨਾਂ ਦਾ?
ਹਾਂਜੀ ਹਾਂਜੀ, ਸਰਦਾਰ ਸੋਹਣ ਸਿੰਘ।
ਸਰਦਾਰ ਸੋਹਣ ਸਿੰਘ ਸੀ ਜਿਹੜੇ ਉਹ ਆਨਰੇਰੀ ਮੈਜਿਸਟ੍ਰੇਟ ਸੀ ਲਾਹੌਰ ਦੇ ਵਿੱਚ।
ਹਾਂਜੀ। ਹਾਂਜੀ, ਵੀ ਜਿਹਨੇ ਜਿਹੜੇ ਮਤਲਬ ਜੈਲਦਾਰ ਤੋਂ ਬਾਹਰ ਉਹ ਪੋਸਟ ਬਣ ਜਾਂਦੀ ਹੈ ਨਾ ਫਿਰ ਸਨੇਸਰ ਦੇ, ਹਾਂਜੀ, ਜਿਵੇਂ ਹੁੰਦੇ ਆ।
ਅੱਛਾ, ਜੈਲਦਾਰ ਤੋਂ। ਅੱਛਾ ਅੱਛਾ ਅੱਛਾ।
ਹਾਂ, ਅਤੇ ਮੇਰੇ ਤਾਇਆ ਜੀ ਸਾਨੂੰ ਦੱਸਦੇ ਹੁੰਦੇ ਸੀ ਜਦੋਂ, ਅਜੇ ਤੱਕ ਵੀ ਸਾਡੇ ਦਿਮਾਗ ਦੇ ਵਿੱਚ, ਤਾਏ ਜੀ ਸਾਡੇ ਬੀਜੀ ਨੇ ਦੱਸਣਾ ਵੀ ਜਦੋਂ ਉੱਥੇ ਪਤਾ ਲੱਗਾ ਨਾ ਉਹਦੇ ਥਾਣੇ ਦੇ ਵਿੱਚ ਕਾਹਨਾ ਸੀ ਨੇੜੇ।
ਕਾਨਾ। ਕਾਨਾ ਕਾਛਾ।
ਹਾਂਜੀ, ਉੱਥੇ ਉਹ ਆਂਦੇ ਆ ਵੀ ਜੈਲਦਾਰ ਦਾ ਕੋਈ ਜਿਉਂਦਾ ਜੀ ਨਹੀਂ ਗਾ ਨਿਕਲਦਾ ਹੁੰਦਾ, ਜਿਉਂਦਾ ਜੀ ਜੈਲਦਾਰ ਦਾ ਵਾਪਸ ਨਹੀਂ ਜਾਣ ਦੇਣਾ ਕੋਈ ਵੀ ਉੱਥੇ।
ਹਾਂਜੀ, ਉੱਥੇ ਮਾਰਨ ਵਾਲਿਆਂ ਨੇ ਫੈਸਲਾ ਕਰ ਲਿਆ।
ਹਾਂ, ਉੱਥੇ ਕੋਈ ਚੌਧਰੀ, ਹਾਂ ਚੌਧਰੀ ਸੀ ਕੋਈ, ਅਤੇ ਉਹਨੇ ਆਖਿਆ ਮੈਨੂੰ ਬੰਦੇ ਦਿਓ, ਮੈਂ ਜੈਲਦਾਰ ਦਾ ਸਾਰਾ ਪਰਿਵਾਰ ਜਿਹੜਾ ਨਾ ਮਾਰ ਦੇਣਾ।
ਅੱਛਾ ਜੀ। ਅੱਛਾ
ਉੱਥੇ ਸੀ ਕੋਈ ਇੱਕ, ਮਤਲਬ ਉਹ ਮੁਸਲਮਾਨ ਹੀ ਸੀ, ਸਿਪਾਹੀ ਸੀ, ਉਹਨੇ ਸਾਈਕਲ ਚੁੱਕਿਆ ਅਤੇ ਉਹ ਫਟਾਫਟ ਇੱਥੇ ਘਰ ਆ ਗਿਆ। ਅਤੇ ਘਰ ਸਾਡੇ ਮੇਰੇ ਤਾਈ ਜੀ, ਚਾਚੀ ਜੀ ਨਾਲ ਇਹਨਾਂ ਕੰਮ ਵਾਲੀਆਂ ਸਾਰੀਆਂ ਲਾਈਆਂ ਸੀ, ਰੋਟੀਆਂ ਪਕਾਉਣ ਡੇ ਸੀ ਵੀ ਨਾਲ ਲੈ ਜਾਵਾਂਗੇ। ਉਹ ਆਂਦੇ ਵੀ ਤੁਸੀਂ ਇਸੇ ਤਰ੍ਹਾਂ ਨਿਕਲ ਜਾਓ, ਤੁਹਾਨੂੰ ਮਾਰਨ ਵਾਸਤੇ ਬੰਦੇ ਤੁਰੇ ਆਉਂਦੇ ਆ।
ਅੱਛਾ
ਫਿਰ ਮੇਰੇ ਭਰਾ ਜਿਹੜੇ ਸੀ ਦੋ, ਉਹ ਬਾਹਰ ਮੱਝਾਂ ਲੈ ਕੇ ਗਏ ਸੀ, ਉਹ ਮੱਝਾਂ ਤੋਂ ਉਸੇ ਤਰ੍ਹਾਂ ਭੱਜ ਆਏ।
ਅੱਛਾ।
ਸਾਰਾ ਘਰ ਜਿਵੇਂ ਕੁੱਤੇ ਉਸੇ ਤਰ੍ਹਾਂ ਖੁੱਲ੍ਹੇ ਦਰਵਾਜ਼ੇ ਸਾਰਾ ਛੱਡ ਕੇ ਅਤੇ ਆ ਗਏ।
ਘਰ ਖੁੱਲ੍ਹੇ ਛੱਡ ਆਏ ਉਵੇਂ।
ਹਾਂਜੀ, ਮੇਰੇ ਚਾਰ ਭਰਾ ਸੀ ਅਤੇ ਮੇਰੇ ਤਾਇਆ ਜੀ ਅਤੇ ਤਿੰਨ ਬੇਟੇ ਅਤੇ ਤਿੰਨ ਬੇਟੀਆਂ ਸੀ।
ਅੱਛਾ ਜੀ।
ਅਸੀਂ ਚਾਰ ਭਰਾ ਅਤੇ ਇੱਕ ਭੈਣ, ਪੰਜ, ਦੋ ਭੈਣ ਇੱਕ ਮੇਰੀ ਦੀ ਡੈਥ ਹੋ ਗਈ ਸੀ ਬਾਅਦ 'ਚ।
ਅੱਛਾ। ਅੱਛਾ, ਉਹ ਘਰ ਖੁੱਲ੍ਹਾ ਹੀ ਛੱਡ ਕੇ ਰੋਟੀਆਂ ਚੱਕਣੀਆਂ ਨੇ।
ਹਾਂਜੀ, ਖੁੱਲ੍ਹਾ ਉਸੇ ਤਰ੍ਹਾਂ ਛੱਡ ਕੇ ਅਤੇ ਫਿਰ ਆ ਗਏ। ਹਾਂਜੀ, ਕੁਛ ਨਹੀਂ, ਇੱਕ ਮੇਰੇ ਬਾਪੂ ਜੀ ਦੇ ਗਲ 'ਚ ਆਮ ਕੈਂਠਾ ਪਾਇਆ ਹੁੰਦਾ ਸੀ, ਉਹਨਾਂ ਦੇ ਗਲ ਦੇ ਵਿੱਚ ਇੱਕ ਕੈਂਠਾ ਸੀ ਅਤੇ ਮੇਰੇ ਤਾਏ ਦੇ ਕੋਲੇ ਘੋੜੀ ਸੀ ਅਤੇ ਬੰਦੂਕ ਸੀ।
ਹੂੰ
ਇਹ ਬਸ ਉਹਨਾਂ ਦੇ ਲੈ ਕੇ ਤੇ ਫਿਰ ਫਟਾਫਟ ਉਸੇ ਵੇਲੇ ਸਾਰੇ ਨਿਕਲ ਆਏ ਤੇ ਉਹਨੇ ਨੂੰ ਅੱਧੇ ਪੌਣੇ ਘੰਟੇ ਬਾਅਦ ਉਹ ਲੈ ਕੇ ਬੰਦੇ ਆ ਗਿਆ।
ਹੂੰ
ਤੇ ਫਿਰ ਇਸ ਕਰਕੇ ਕੁਛ ਵੀ ਨਾਲ, ਹਾਂਜੀ, ਫਿਰ ਕੋਈ ਚੀਜ਼ ਨਹੀਂ ਸੀ ਲੈ ਕੇ ਆਏ।
ਤੁਹਾਡੇ ਘਰ 'ਤੇ ਹਮਲਾ ਹੋ ਗਿਆ। ਅੱਛਾ।
ਤੇ ਜੀ ਮੇਰੇ ਤਾਇਆ ਜੀ ਤੇ ਤਾਇਆ ਜੀ ਆਂਦੇ ਹੁੰਦੇ ਸੀ, ਮੇਰੇ ਬਾਪੂ ਜੀ ਨੇ ਆਖਣਾ ਵੀ ਅਸੀਂ ਜੀ ਲੈ ਕੇ ਆ ਗਏ ਸੀ, ਸਾਰਾ ਕੁਛ ਹੀ ਆ ਗਏ ਹਾਂ। ਉੱਧਰ ਸਾਡੀ ਜ਼ਮੀਨ ਸੀ ਤਿੰਨ ਸੌ ਕਿੱਲਾ ਜ਼ਮੀਨ ਸੀ।
ਅੱਛਾ। ਤਿੰਨ ਸੌ ਕਿੱਲਾ ਜ਼ਮੀਨ ਜੁਲਕੇ ਪਿੰਡ 'ਚ।
ਹਾਂਜੀ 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 ਹਾਂ
ਅੱਛਾ, ਯਾਨੀ ਤਿੰਨ ਸੌ ਕਿੱਲਾ ਜ਼ਮੀਨ ਛੱਡੇ, ਮਾਲ ਡੰਗਰ ਉੱਥੇ ਹੀ ਰਹਿ ਗਿਆ ਸਾਰਾ ਕੁਛ।
ਹਾਂਜੀ ਹਾਂ ਹਾਂਜੀ, ਸਾਰਾ ਕੁਛ ਹੀ, ਜਿੰਨੇ ਮਾਲ ਡੰਗਰ ਜੋ ਸੋਨਾ ਸੀ, ਸੋਨਾ ਤਾਂ ਕਈ ਮੇਰੇ ਤਾਏ ਜੀ ਦੱਸਦੇ ਹੁੰਦੇ ਸੀ ਤੇ ਬੀਬੀ ਸਾਡੇ ਵੀ ਸਾਡਾ ਬਾਪੂ ਜੀ ਹੋਰਾਂ ਦੇ ਮਾਮਾ ਜੀ ਸੀ, ਉਹ ਅਕਾਲੀ ਲਹਿਰ 'ਚ ਸ਼ਾਮਲ ਹੋਏ ਸੀ। ਤੇ ਉਦੋਂ ਉਹ ਆਂਦੇ ਸੀ, ਉਹਨਾਂ ਨੇ ਆਪ ਦਾ ਵੀ ਵਿਆਹ ਨਹੀਂ ਸੀ ਕਰਾਇਆ, ਅਠਾਰਾਂ ਵੀਹ ਕਿੱਲੇ ਜ਼ਮੀਨ ਸੀ ਜਿਹੜੀ ਜਿੰਨੀ ਵੀ ਸੀ, ਤੇ ਉਹਨਾਂ ਨੇ ਜੋ ਸੋਨਾ ਸੀ ਕਿ ਨਾ ਉਹ ਲੈ ਕੇ ਇਹਨਾਂ ਨੂੰਹਾਂ ਦੀਆਂ ਭਣੇਵਿਆਂ ਨੂੰਹਾਂ ਦਾ ਵੀ ਲੈ ਕੇ ਉੱਥੇ ਦਾਨ ਕਰ ਦਿੱਤਾ ਸੀ।
ਅੱਛਾ ਜੀ। ਹੂੰ। ਅੱਛਾ ਜੀ।
ਹਾਂ, ਵੀ ਸੋਨਾ ਜਿਹੜਾ ਨਹੀਂ ਪਾਉਣਾ ਕੁਛ, ਜਿੰਨਾ ਸੀ ਸਾਡੀ ਦਾਦੀ ਨੇ ਕੋਈ ਪੈਸੇ ਪੂਸੇ ਜਿਹੜੇ ਦੱਬੇ ਸੀ ਜ਼ਮੀਨ ਦੇ ਵਿੱਚ, ਉਹਨਾਂ ਸਾਨੂੰ ਸੁਰਤ ਸੀ, ਉਹਨਾਂ ਆਖਣਾ ਮੈਨੂੰ ਇੱਕ ਵਾਰ ਭੇਜ ਦੇਣਾ ਤੇ ਮੈਂ ਜਾ ਕੇ ਆਪਦੇ ਪੈਸੇ ਕੱਢ ਲਿਆਵਾਂ।
ਹੂੰ। ਅੱਛਾ, ਪੈਸੇ ਉੱਥੇ ਦੱਬੇ ਆਏ।
ਜਿਵੇਂ ਬਜ਼ੁਰਗਾਂ ਨੂੰ ਹੁੰਦਾ ਆ ਆ ਵੀ ਜੋ ਵੀ ਕੁਛ ਹੁੰਦਾ ਸੀ ਘਰਾਂ ਦੇ ਵਿੱਚ ਦੱਬਿਆ ਸੀ ਜੋ, ਸਾਰਾ ਕੁਛ ਇਸੇ ਤਰ੍ਹਾਂ ਰਹਿ ਗਿਆ।
ਅੱਛਾ ਅੱਛਾ।
ਤੇ ਮੇਰੇ ਬਾਪੂ ਜੀ ਹੋਰਾਂ ਨੇ ਆਖਣਾ ਵੀ ਕੋਈ ਨਹੀਂ, ਸਾਨੂੰ ਸਾਰਾ ਕੁਛ ਮਿਲ ਗਿਆ। ਸਾਨੂੰ ਨਾ ਵੜ ਕੇ ਜਿਹੜੇ ਜੀ ਸੀ ਨਾ ਉਧਰ ਪਾਕਿਸਤਾਨ ਦੇ ਵਿੱਚ ਮੁਸਲਮਾਨ ਨਾਲ ਘਰ ਸੀ, ਉਹ ਬਹੁਤ ਉਹਨਾਂ ਦਾ ਪ੍ਰੇਮ ਸੀ, ਉਹ ਸਾਡੀ ਸੁਰਤ ਦੇ ਵਿੱਚ ਸਾਨੂੰ ਮਿਲਣ ਵਾਸਤੇ ਆਉਂਦੇ ਰਹੇ। ਇੱਕ ਹਾਂ ਚਾਚਾ ਕਾਲਾ ਸੀ ਨਾਂ ਉਹਨਾਂ ਦਾ, ਚਾਚਾ ਕਾਲਾ ਕਾਲਾ ਆਂਦੇ ਹੁੰਦੇ ਸੀ ਜ਼ਿਆਦਾ।
ਮਿਲਣ ਆਉਂਦੇ ਰਹੇ ਆ? ਕੀ ਨਾਂ ਸੀ ਉਹਨਾਂ ਦਾ? ਜੁਲਕੇ ਪਿੰਡ 'ਚ
ਹਾਂਜੀ ਹਾਂਜੀ ਹਾਂਜੀ, ਮੁਸਲਮਾਨ ਸੀ ਜਦੋਂ।
ਮੁਸਲਮਾਨ ਸੀ ਉਹ? ਚਾਚਾ ਕਾਲਾ ਕਹਿੰਦੇ ਸੀ ਉਹਨੂੰ?
ਹਾਂਜੀ, ਚਾਚਾ ਕਾਲਾ, ਬਾਕੀਆਂ ਦੇ ਨਹੀਂ ਯਾਦ ਹੁੰਦੇ। ਸਾਨੂੰ ਬੜਾ ਚਾਅ ਚੜ੍ਹਨਾ ਜਦੋਂ ਉਹਨਾਂ ਮਿਲਣ ਵਾਸਤੇ ਆਉਣਾ।
ਅੱਛਾ।
ਹਾਂਜੀ, ਵੀ ਬੜਾ ਪ੍ਰੇਮ ਸੀ ਮੇਰੇ ਤਾਏ ਦੇ।
ਫਿਰ ਪਿੰਡ ਦੇ ਮੁਸਲਮਾਨ ਤਾਂ ਚੰਗੇ, ਤੁਹਾਡਾ ਪਿਆਰ ਸੀ ਉੱਥੇ ਲੋਕਾਂ 'ਚ।
ਹਾਂਜੀ ਹਾਂਜੀ, ਉਹ ਤਾਂ ਉਹ ਤਾਂ ਮੁਸਲਮਾਨਾਂ ਪ੍ਰਤੀ ਤਾਂ ਅਜੇ ਵੀ ਸਾਨੂੰ ਉਸੇ ਤਰ੍ਹਾਂ ਪਿਆਰ ਹੈ, ਉਸੇ ਤਰ੍ਹਾਂ ਕੋਈ ਨਫ਼ਰਤ ਨਹੀਂ ਹੈਗੀ। ਇਹ ਤਾਂ ਆਪਣੇ ਸਮੇਂ ਦੀਆਂ ਹਕੂਮਤਾਂ ਜਿਹੜੀਆਂ ਸੀ ਉਹਨਾਂ ਨੇ ਬਣਾ ਕੇ ਕੰਮ ਬਸ ਬਸ ਹਾਂਜੀ ਹਾਂਜੀ ਹਾਂ, ਲੜਾਇਆ ਮਰਾਇਆ ਤੇ ਚਲੋ ਫਿਰ ਵੀ ਸਾਡੇ ਫਿਰ ਇੱਥੇ ਆਣ ਕੇ ਬਾਕੀ ਸਾਡਾ ਪਿੰਡ ਜਿਹੜਾ ਜੁਲਕਿਆਂ ਦਾ ਸਾਰੇ ਇੱਥੇ ਹੈਗਾ, ਰਾਣੀ ਵਾਲਾ ਪਿੰਡ ਆ, ਕੁਛ ਫਿੱਡਾ ਆ ਇੱਧਰ ਅਬੋਹਰ ਵਾਲਾ, ਅਬੋਹਰ ਵਾਲੇ ਵਾਲੇ ਆ, ਹਾਂ ਉਹ ਸਾਰੇ ਉੱਥੇ ਬੈਠੇ ਨੇ।
ਸਮੇਂ ਦੀਆਂ ਹਕੂਮਤਾਂ ਨੇ ਫੁੱਟ ਪਾਈ, ਲੋਕਾਂ ਨੂੰ ਲੜਾਇਆ ਮਰਵਾਇਆ। ਹਾਂਜੀ। ਰਾ ਇਹ ਰਾਣੀ ਵਾਲਾ ਕਿ? ਅੱਛਾ, ਰਾਣੀ ਵਾਲਾ ਅਬੋਹਰ ਵਾਲੇ ਪਾਸੇ ਜੁਲਕੇ, ਜੁਲਕਿਆਂ ਦੇ ਅਬੋਹਰ ਦੇ ਨੇੜੇ।
ਹਾਂਜੀ ਹਾਂਜੀ, ਜੁਲਕਿਆਂ ਦੇ ਸਾਰੇ ਉੱਧਰ ਨੇ। ਹਾਂਜੀ, ਫਿਰ ਇੱਥੇ ਸਾਡੇ ਮੇਰੇ ਤਾਇਆ ਜੀ ਇਹਨਾਂ ਨਾਲ ਪ੍ਰੇਮ ਕਰਕੇ ਤੇ ਸ਼ਹਿਜ਼ਾਦੇ ਵਾਲਿਆਂ ਦੇ ਨਾਲ ਫਿਰ ਇੱਥੇ ਰਹੇ ਇਕੱਠੇ।
ਅੱਛਾ ਜੀ।
ਤੇ ਹੁਣ ਵੀ
ਅੱਛਾ, ਤੁਸੀਂ ਇੱਥੇ ਸ਼ਹਿਜ਼ਾਦਾ ਪਿੰਡ, ਤੁਹਾਡੇ ਪਿੰਡ ਦਾ ਨਾਂ ਵੀ ਉਹੀ ਪਾਕਿਸਤਾਨ ਕਰਕੇ ਸ਼ਹਿਜ਼ਾਦਾ ਰੱਖਿਆ?
ਹਾਂਜੀ, ਇਹ ਜਿਹੜਾ ਦੋਵੇਂ ਮਨਸੀਆਂ ਹੈ ਨਾ, ਇੱਥੇ ਸ਼ਹਿਜ਼ਾਦੇ ਦੇ ਸਾਰੇ ਬੈਠੇ ਹੋਏ ਨੇ, ਹੋਰ ਕੋਈ ਘਰ ਨਹੀਂ ਹੈਗਾ ਲੋਕ।
ਹਾਂ ਹਾਂ, ਸਾਰੇ ਲੋਕ ਸ਼ਹਿ ਸਾਰੇ ਪਿੰਡ ਸ਼ਹਿਜ਼ਾਦੇ ਤੋਂ ਆਏ ਆ ਇਹ।
ਹਾਂ, ਇੱਕੋ ਜਾ ਦੋਵਾਂ ਪਿੰਡਾਂ ਦੀ ਇੱਕੋ ਸੰਧੂ ਜਾਤ ਇਹਨਾਂ ਦੀ ਸਾਰੇ।
ਅੱਛਾ, ਸੰਧੂ ਜੱਟ ਨੇ ਸਾਰੇ।
ਹਾਂਜੀ, ਦੋਵਾਂ ਪਿੰਡਾਂ ਦੇ ਵਿੱਚ ਤੇ ਆਪਸ ਵਿੱਚ ਕੋਈ ਇਹਨਾਂ ਦਾ ਬੜਾ ਸਾਰਿਆਂ ਦਾ ਹੁਣ ਵੀ ਪ੍ਰੇਮ ਉਸੇ ਤਰ੍ਹਾਂ, ਕੋਈ ਲੜਾਈ ਝਗੜਾ ਨਹੀਂ।
ਹੂੰ। ਅੱਛਾ ਅੱਛਾ। ਹੂੰ।
ਉੱਥੇ ਵੀ ਪ੍ਰੇਮ ਸੀ ਵੀ ਅਸੀਂ ਇਕੱਠੇ ਰਹੀਏ।
ਮੁਸਲਮਾਨ ਸਾਰੇ ਉੱਥੇ ਰਲ ਮਿਲ ਕੇ ਰਹਿੰਦੇ ਸੀ ਸਾਰੇ ਜੁਲਕੇ ਪਿੰਡ 'ਚ?
ਹਾਂਜੀ, ਆ ਉੱਥੇ ਰਹਿੰਦੇ ਸੀ। ਹੁਣ ਮੇਰੇ ਇੱਕ ਮਾਸੀ ਇੱਕੋ ਸੀ ਤੇ ਮੇਰਾ ਮਾਸੜ ਸੀ, ਉਹਦਾ ਇੱਕ ਭਰਾ ਸੀ, ਉਹ ਉਧਰ ਮੁਸਲਮਾਨ ਚੌਧਰੀ ਬਣ ਗਿਆ ਸੀ।
ਉਧਰ ਕੀ ਨਾਂ ਸੀ ਉਹਨਾਂ ਦਾ?
ਹਾਂਜੀ, ਉਹ ਉਹ ਨਾਂ ਦਾ ਨਹੀਂ ਮੈਨੂੰ ਯਾਦ ਕੋਈ ਵੀ, ਤਾਂ ਮੇਰੀ ਮਾਸੀ ਦਾ ਮਤਲਬ ਜੇਠ ਸੀ, ਭਰਾ ਸੀ ਮਾਸੀ।
ਕੌਣ ਸੀ ਤੁਹਾਡੇ ਉਹ? ਤੁਹਾਡੀ ਮਾਸੀ ਦਾ ਜੇਠ।
ਹਾਂਜੀ ਹਾਂਜੀ
ਇਹ ਉਧਰ ਮੁਸਲਮਾਨ ਹੋ ਗਿਆ, ਉਧਰ ਹੀ ਰਹਿ ਗਿਆ ਜੁਲਕੇ ਪਿੰਡ 'ਚ ਹੀ ਕਿ
ਹਾਂਜੀ, ਉਹ ਪਹਿਲਾਂ ਹਾਂ ਉਧਰ ਹੀ ਰਹਿ ਗਏ ਫਿਰ। ਨਹੀਂ, ਜੁਲਕੇ ਨਹੀਂ, ਉਹ ਮੇਰੀ ਮਾਸੀ ਹੋਰ ਪਿੰਡ ਵਿਆਹੀ ਸੀ।
ਕਿਹੜਾ ਪਿੰਡ ਸੀ ਉਹ?
ਜੀਓ ਬੱਗੇ ਸ਼ਾਇਦ ਸੀ, ਇਹੋ ਜਿਹਾ ਸੀ।
ਜੀਓ ਬੱਗਾ?
ਹਾਂ ਹਾਂ,
ਜੀਓ ਬੱਗਾ, ਇਹ ਵੀ ਲਾਹੌਰ ਦੇ ਨੇੜੇ ਹੈ?
ਇਹ ਸਾਰੇ ਲਾਹੌਰ ਦੇ ਨੇੜੇ ਨਹੀਂ ਸੀ।
ਅੱਛਾ ਅੱਛਾ, ਜੀਓ ਬੱਗੇ ਪਿੰਡ ਦੇ ਵਿੱਚ ਤੁਹਾਡਾ ਇੱਕ ਰਿਸ਼ਤੇਦਾਰ
ਹਾਂਜੀ, ਨਹੀਂ ਜੀ ਬੱਗਿਆ ਹੁਣ ਪੂਰਾ ਮੈਨੂੰ ਚੰਗੀ ਤਰ੍ਹਾਂ ਯਾਦ ਨਹੀਂ ਹੈਗਾ। ਫਿਰ ਉਹ ਸਾਡਾ ਮਾਸੜ ਦਾ ਭਰਾ ਜਿਹੜਾ, ਉਹਦੀ ਹੁਣ ਪਤਾ ਲੱਗਿਆ ਸੀ ਦਸ ਕੁ ਸਾਲ ਹੋ ਗਏ ਵੀ ਡੈਥ ਹੋ ਗਈ ਆ।
ਉਧਰ।
ਹਾਂਜੀ, ਫਿਰ ਉਹਦਾ ਵੀ ਉਹਨਾਂ ਨੂੰ ਆਏ ਵੀ ਸੀ ਕੋਈ ਕਾਗਜ਼ ਕੁਗਜ਼ ਵੀ ਉਹਦੀ ਜਾਇ ਜਾਇਦਾਦ ਜਿਹੜੀ ਆ, ਉਹਦਾ ਬੱਚਾ ਨਹੀਂ ਸੀ ਕੋਈ ਵੀ।
ਅੱਛਾ। ਹੂੰ ਹੂੰ
ਤੇ ਫਿਰ ਇਹ ਗਏ ਕੋਈ ਨਹੀਂ। ਮੇਰੀ ਮਾਸੀ ਦਾ ਵੀ ਇੱਕੋ ਹੀ ਮੁੰਡਾ ਸੀ ਤੇ ਫਿਰ ਉਧਰ ਨਹੀਂ ਗਏ ਹੋਏ।
ਹੂੰ ਅੱਛਾ।
ਹਾਂ, ਜੀਆਂ ਦਾ ਬਹੁਤ ਨੁਕਸਾਨ ਹੋਇਆ, ਜੋ ਵੀ ਅਗਲੇ ਜਿਹਨਾਂ ਭੈਣ ਭਰਾ ਰਹਿ ਗਏ ਸਾਰੇ ਉਹਨਾਂ ਦੇ।
ਤੇ ਜਦੋਂ ਕਾਫਲਾ ਉੱਥੋਂ ਨਿਕਲਿਆ ਹੋਊਗਾ ਪਿੰਡੋਂ ਤੁਹਾਡਾ ਜੁਲਕਿਆਂ ਤੋਂ, ਉਦੋਂ ਕੋਈ ਹਮਲਾ?
ਹਾਂਜੀ, ਜ ਜਦੋਂ ਕਾਫਲਾ ਸਾਡੇ ਜੀ ਤਾਂ ਫਿਰ ਪਹਿਲਾਂ ਨਿਕਲਿਆ, ਜਿਹੜੇ ਸ਼ਹਿਜ਼ਾਦੇ ਵਾਲੇ ਸੀ ਨਾ, ਇਹ ਤਾਂ ਅੱਠ ਦਿਨ ਬਾਅਦ ਨਿਕਲੇ, ਫਿਰ ਸਾਰੇ ਆਪਦਾ ਸਮਾਨ ਲੈ ਕੇ ਆਏ।
ਹੂੰ। ਅੱਛਾ।
ਹਾਂਜੀ, ਇਹ ਤਾਂ ਫਿਰ ਮਤਲਬ ਕਾ ਹਮਲੇ ਤੋਂ ਪਹਿਲਾਂ ਬਚ ਗਏ ਨੇ, ਨੇੜੇ ਹੀ ਸੀ। ਤੇ ਜੁਲਕੇ ਜਿਹੜੇ ਨੇ ਇੱਥੇ ਲਾਹੌਰ ਨੇੜੇ ਸੀ, ਇੱਥੇ ਆਪਣੇ ਇੱਧਰਲੇ ਪਾਸੇ ਖੇਮ ਕਰਨ ਵਾਲੇ ਪਾਸੇ।
ਅੱਛਾ। ਹੂੰ ਹੂੰ ਹੂੰ
ਤੇ ਸਾਡੇ ਮੇਰੇ ਮਦਰ ਨੇ ਸਾਨੂੰ, ਅਸੀਂ ਆਖਣਾ ਰਾਤ ਨੂੰ ਸੌਂ ਜਾਣਾ ਨਾ, ਜਦੋਂ ਅਸੀਂ ਆਖਣਾ ਵੀ ਆਹ ਗੱਲਾਂ ਸੁਣਾਓ, ਤੇ ਫਿਰ ਇੱਕਦਮ ਪਾਣੀ, ਉਦੋਂ ਮੀਂਹ ਬੜੇ ਪੈਂਦੇ ਸੀ, ਤੇ ਇੱਥੇ ਤੂਤੀ ਪਿੰਡ ਆਣ ਕੇ ਬੈਠੇ ਤੇ ਉੱਥੇ ਬੜਾ ਹੀ ਫਲੱਡ ਆ ਗਿਆ।
ਹੂੰ
ਤੇ ਉੱਥੇ ਤੂਤਾਂ ਪਿੰਡ ਦੇ ਵਿੱਚੋਂ ਜਦੋਂ ਕੱਢਣਾ ਸੀ ਨਾ ਕਿਤੇ, ਇੱਕ ਜਣੇ ਲੋਕੀ ਲੈ ਕੇ ਆ ਗਏ ਕਾਫਲਾ ਜਿਹਾ ਬਣਾ ਕੇ, ਤੇ ਉਹਦੇ ਵਿੱਚੋਂ ਵੀ ਕੱਢਾਂਗੇ ਲੱਕੜ ਜੀ ਦਾ ਜਿਹਨੂੰ ਆਂਹਦੇ ਆ।
ਹੂੰ
ਉਹ ਜਦੋਂ ਲੈ ਕੇ ਆਏ ਤੇ ਸਾਰੇ ਜੀ ਉਹਦੇ ਤੇ ਬਹਾ ਲਏ, ਤੇ ਉਹ ਆਂਦੇ ਵੀ ਇਹ ਤਾਂ ਡੁੱਬਦਾ ਆ ਤੇ ਸੋਨਾ ਮੰਗਦਾ।
ਹੂੰ
ਤੇ ਮੇਰੇ ਬਾਪੂ ਜੀ ਦੇ ਗਲ 'ਚ ਜਿਹੜਾ ਕੈਂਠਾ ਸੀ, ਉਹ ਹੋਰ ਕੁਛ ਵੀ ਨਹੀਂ ਸੀ, ਉਹ ਲਾਹ ਕੇ ਉਹਨਾਂ ਨੇ ਉਹਨਾਂ ਨੂੰ ਦੇ ਦਿੱਤਾ।
ਹੂੰ ਅੱਛਾ।
ਹਾਂ, ਵੀ ਆਂਦੇ ਵੀ ਚਲੋ ਸਾਡੇ ਜੀ ਇੱਧਰੋਂ ਬਚ ਜਾਣ, ਹੜ੍ਹ ਦੇ ਵਿੱਚ ਨਾ ਰੁੜ ਜਾਣ, ਤੇ ਉਹ ਕੈਂਠਾ ਵੀ ਜਿਹੜਾ ਸੀ ਉਹ ਵੀ ਉਹਨਾਂ ਨੂੰ ਦੇ ਦਿੱਤਾ।
ਹੂੰ ਹੂੰ ਅੱਛਾ।
ਹਾਂਜੀ, ਫਿਰ ਮੁੜ ਕੇ ਇੱਥੇ ਆਣ ਕੇ ਬਹਿ ਗਏ।
ਅੱਛਾ ਅੱਛਾ।
ਇੱਥੇ ਚਲੋ ਜਿਵੇਂ ਜ਼ਮੀਨ ਅਲਾਟ ਹੋ ਗਈ, ਜਾਂ ਸਾਡੇ ਘਰ ਦੇ ਵਿੱਚ ਇੱਥੇ ਇੱਟ ਇੰਨੀ ਬੜੀ ਜਮ੍ਹਾਂ ਸੀ ਨਾ, ਤੇ ਸਾਡੇ ਜੀਆਂ ਨੂੰ ਕੋਈ ਪਿਆਰ ਹੀ ਨਹੀਂ ਰਹਿ ਗਿਆ ਵੀ ਉਹ ਇੰਨਾ ਕੁਛ ਛੱਡ ਆਏ ਆ, ਤੇ ਹੁਣ ਅਸੀਂ ਇੱਟਾਂ ਨੂੰ ਕੀ ਕਰਨਾ, ਲੋਕੀ ਚੁੱਕ ਚੁੱਕ ਕੇ ਲਈ ਜਾਂਦੇ ਜਿੱਥੇ ਫਿਰ ਵੀ ਬੈਠੇ ਸੀ।
ਹੂੰ ਅੱਛਾ।
ਹਾਂ, ਫਿਰ ਚਲੋ ਹੁਣ ਫਿਰ ਪਰਮਾਤਮਾ ਨੇ ਸਾਰਾ ਕੁਛ ਬਹੁਤ ਵਧੀਆ ਚੰਗੇ ਪਿੰਡ ਕਰਕੇ ਚੰਗੀ ਐਜੂਕੇਸ਼ਨ ਮਿਲੀ ਆ, ਸਾਰਾ ਕੁਛ।
ਉਹ ਪਿੰਡ ਦੀ, ਪਿਛਲੇ ਪਿੰਡ ਦੀ ਯਾਦ ਤਾਂ ਆਉਂਦੀ ਹੈ?
ਪਰ ਪਿੰਡ ਦੇ ਪਿੰਡ ਦੇ ਪਿਛਲੇ ਪਿੰਡ ਦੀ ਯਾਦ ਮੈਨੂੰ ਤਾਂ ਇੰਨੀ ਆਉਂਦੀ ਵੀ ਮੈਂ ਜਦੋਂ ਵੀ ਜਾਵਾਂ ਨਾ, ਮੈਂ ਵੇਖ ਕੇ ਆਵਾਂ ਵੀ ਜਿੱਥੇ ਸਾਡੇ ਤਾਇਆ ਜੀ ਜਿੱਥੇ ਜੈਲਦਾਰ ਸਨ ਤੇ ਆਨਰੀ ਮਜਿਸਟਰੇਟ ਸਨ, ਜਿਨ੍ਹਾਂ ਦੀ ਉੱਥੇ ਕੁਰਸੀਆਂ ਇੰਨੀਆਂ ਡਹਿੰਦੀਆਂ ਸੀ।
ਹੂੰ
ਭਾਵੇਂ ਹੁਣ ਅਸੀਂ ਵੀ ਸਾਰੇ ਪੜ੍ਹੇ ਲਿਖੇ ਹਾਂ, ਸਾਨੂੰ ਚੰਗੀਆਂ ਕੁਰਸੀਆਂ ਮਿਲੀਆਂ ਨੇ, ਪਰ ਫਿਰ ਵੱਡਿਆਂ ਦੀਆਂ ਯਾਦਾਂ ਜਿਹੜੀਆਂ ਨਾ।
ਹੂੰ
ਹੂੰ ਇੱਧਰ ਆਣ ਕੇ ਵੀ ਜਦੋਂ ਕੋਈ ਪੰਚਾਇਤ ਇਕੱਠ ਹੋਣਾ ਤਾਂ ਸਾਡੇ ਮੇਰੇ ਦਾਇਆ ਦਾਦਾ ਜੀ ਨੂੰ ਪਹਿਲਾਂ ਸੱਦਦੇ ਹੁੰਦੇ ਸੀ।
ਹੂੰ
ਇੱਥੇ ਨਾਲ ਜਿਹੜੇ ਸ਼ਹਿਜ਼ਾਦਾ ਹੈ ਨਾ, ਇਹਨਾਂ ਦਾ ਮਤਲਬ ਸ਼ਹਿਜ਼ਾਦਾ ਸੰਤ ਸਿੰਘ ਸੀ ਜਿਹੜਾ, ਉਹਦਾ ਬੇਟਾ ਵਜੀਤ ਚੰਦ ਸੀ, ਵਜ਼ੀਰ ਸਿੰਘ।
ਹੂੰ ਹੂੰ ਹੂੰ
ਉਹ ਫਿਰ ਜਦੋਂ ਆਉਂਦਾ ਹੁੰਦਾ ਸੀ, ਉਹਨੇ ਵੀ ਸਪੈਸ਼ਲ ਮੇਰੇ ਤਾਇਆ ਜੀ ਹੋਰਾਂ ਦਾ ਸੱਦਣਾ, ਹਵੇਲੀ ਦੇ ਵਿੱਚ ਮੀਟਿੰਗ ਹੋਣੀ। ਸਾਨੂੰ ਇੰਝ ਲੱਗਣਾ ਜਿਵੇਂ ਕੋਈ ਦਰਬਾਰ ਬਣਿਆ ਸੀ, ਜੋ ਪੰਜ ਸੱਤ ਸਾਲ ਦੱਸਦੇ ਹੁੰਦੇ ਸੀ ਨਾ, ਸਾਨੂੰ ਬੜਾ ਚਾਅ ਚੜ੍ਹਨਾ ਵੀ ਇਹ ਕੋਈ ਦਰਬਾਰ ਜਿਵੇਂ ਲੱਗਾ ਹੁੰਦਾ।
ਅੱਛਾ। ਹੂੰ ਯਾਨੀ ਉਹ ਇੰਨੇ ਬ- ਵਧੀਆ ਘਰ ਹੋਣ ਦੇ ਬਾਵਜੂਦ ਭੁੱਖਣ ਭਾਣੇ, ਇਹ ਇਹ ਫਿਰਕਾ ਪ੍ਰਸਤੀ ਨੇ ਬੇੜਾ ਗਰਕ ਕੀਤਾ, ਲੋਕਾਂ ਦੀ ਸੋਚ ਫਿਰਕੂ ਹੋ ਗਈ ਸੀ।
ਹਾਂਜੀ, ਹਾਂ, ਭੁੱਖ। ਹਾਂਜੀ ਹਾਂਜੀ, ਭੁੱਖਣ ਭਾਣੇ ਤੇ ਕਿੱਥੇ ਉੱਧਰ ਇੰਨੀ ਜ਼ਮੀਨ ਸੀ ਅਤੇ ਕਿੱਥੇ ਇਹਨਾਂ ਨੂੰ ਜ਼ਮੀਨਾਂ ਦੇ ਵਿੱਚ ਬੂਝੇ ਬੂਝੇ ਸੀ ਸਾਰੇ, ਥੋੜ੍ਹੀ ਅੱਠ ਕੁ ਇੱਕ ਕਿੱਲਾ ਕਿ ਜਿਸ ਜਿਹਦੇ ਵਿੱਚ ਝੋਨਾ ਬੀਜਣਾ ਅਤੇ ਫਿਰ ਉਹਦੇ 'ਚ ਹੋਣੇ।
ਹੂੰ।
ਫਿਰ ਜਦੋਂ ਅਸੀਂ ਪੜ੍ਹਦੇ ਸੀ, ਮਤਲਬ ਉਣਹੱਤਰ ਸੱਤਰ, ਪੈਂਹਠ ਸੱਤਰ ਦੀਆਂ ਗੱਲਾਂ, ਉਦੋਂ ਵੀ ਮਸਾਂ ਦੋ ਸੌ ਮਣ ਕਣਕ ਨਹੀਂ ਸੀ ਹੁੰਦੀ ਹੁੰਦੀ।
ਅੱਛਾ ਜੀ।
ਅਤੇ ਆਪਦਾ ਚਲੋ ਮਿਹਨਤ ਕਰਨੀ ਅਤੇ ਉਹਦੇ ਨਾਲ ਗੁਜ਼ਾਰਾ ਕਰਨੇ ਸਾਰਿਆਂ ਨੇ, ਅਤੇ ਬੱਚੇ ਪੜ੍ਹਾ ਲਏ। ਮੇਰਾ ਭਰਾ ਵੀ ਫਿਰ ਟੀਚਰ ਲੱਗ ਗਿਆ ਵੱਡਾ, ਪ੍ਰਤਾਪ ਸਿੰਘ ਉਹਦਾ ਨਾਂ ਸੀ।
ਅੱਛਾ ਜੀ। ਤੁਸੀਂ ਵੀ ਟੀਚਰ ਬਣੇ? ਕਿਹੜੇ ਸਾਲ ਟੀਚਰ ਬਣ ਗਏ ਤੁਸੀਂ?
ਹਾਂਜੀ, ਮੈਂ ਵੀ ਮੈਂ ਪੰਜ ਦੋ ਬਾਰਾਂ ਛਿਹੱਤਰ ਨੂੰ ਜੁਆਇਨ ਕੀਤਾ।
ਅੱਛਾ, ਤੁਸੀਂ ਪੰਜਾਬੀ ਦੇ ਟੀਚਰ ਸੀ?
ਹਾਂਜੀ, ਅਤੇ ਮੇਰੇ ਹਾਂਜੀ, ਮੈਂ ਪੰਜਾਬੀ, ਅਤੇ ਮੇਰਾ ਵੱਡਾ ਬ੍ਰਦਰ ਜਿਹੜਾ ਸੀ ਉਹ ਜੇ ਬੀ ਟੀ ਮਾਸਟਰ ਸੀ, ਹੈਡ ਟੀਚਰ।
ਤੁਹਾਡੇ husband art and craft teacher ਸੀ?
ਹਾਂਜੀ, ਮੇਰੇ husband art and craft teacher ਹੈ।
ਤੁਸੀਂ ਪੜ੍ਹਿਆ ਲਿਖਿਆ ਪਰਿਵਾਰ ਆ ਤੁਹਾਡਾ?
ਹਾਂਜੀ ਹਾਂਜੀ, ਪੜ੍ਹਿਆ ਲਿਖਿਆ ਪਰਿਵਾਰ ਸਾਰਾ। ਅੱਗੇ ਮੈਂ ਤਾਂ ਪਹਿਲਾਂ ਜਦੋਂ ਮੇਰੀ ਮੈਰਿਜ ਹੋਈ, ਮੈਂ ਮੈਟ੍ਰਿਕ ਕੀਤੀ ਸੀ ਅਤੇ ਫਿਰ ਮੇਰੇ ਫਾਦਰ ਇਨ ਲਾ ਜਿਹੜੇ, ਉਹਨਾਂ ਖਾਲਸਾ ਕਾਲਜ ਬੀ ਏ ਕੀਤੀ ਸੀ।
ਹੂੰ। ਹੂੰ। ਹੂੰ।
ਇਹ ਸਾਰੇ ਫੈਮਿਲੀ ਪੜ੍ਹੀ ਲਿਖੀ ਸੀ। ਮੈਨੂੰ ਪੜ੍ਹਨ ਦਾ ਸ਼ੌਂਕ ਬੜਾ ਸੀ।
ਅੱਛਾ, ਤੁਹਾਡਾ ਜਿਹੜਾ ਸਹੁਰਾ ਪਰਿਵਾਰ ਆ ਉਹ ਤਾਂ ਉਹ ਵੀ ਉੱਧਰੋਂ ਆਇਆ?
ਹਾਂਜੀ ਹਾਂਜੀ ਹਾਂਜੀ, ਉਹ ਵੀ ਉੱਧਰੋਂ ਆਏ ਸਾਰੇ।
ਉਹ ਕੀ ਉੱਚਾ ਟੌਂਗ ਪਿੰਡ ਗੁੱਜਰਾਂ ਵਾਲੇ ਤੋਂ?
ਹਾਂਜੀ ਹਾਂਜੀ, ਉੱਚਾ ਟੌਂਗ ਤੋਂ ਆਏ। ਹਾਂਜੀ ਹਾਂਜੀ, ਹਾਂ ਹਾਂ ਹਾਂਜੀ, ਉੱਚਾ ਟੈਂਗ।
ਹਾਂ,
ਅੱਛਾ, ਹਾਂਜੀ
ਉੱਚਾ ਟੌਂਗ, ਉੱਚਾ ਟੌਂਗ ਸੀ ਗੁੱਜਰਾਂ ਵਾਲੇ ਦੇ ਨਾਲ ਤੁਹਾਡੇ ਸਹੁਰੇ ਉੱਥੇ, ਅਤੇ ਤੁਹਾਡਾ ਪੇਕਾ ਪਰਿਵਾਰ ਜਿਹੜਾ ਅਸਲੀ ਉਹ ਜੁਲਕਾ, ਉਹ ਵੀ ਲਾਹੌਰ ਦੇ ਨੇੜੇ।
ਹਾਂਜੀ ਹਾਂ ਹਾਂਜੀ ਹਾਂਜੀ, ਇਹ ਇਹਨਾਂ ਦਾ ਗੁਜਰਾਂਵਾਲਾ ਜ਼ਿਲ੍ਹਾ ਸੀ, ਸਾਡਾ ਲਾਹੌਰ ਸੀ।
ਤੁਸੀਂ ਲਾਹੌਰੀਏ, ਉਹ ਗੁੱਜਰਾਂ ਵਾਲੇ।
ਹਾਂਜੀ, ਇਹ ਪਹਿਲਾਂ ਜਦੋਂ ਪਾਕਿਸਤਾਨ ਬਣਿਆ ਹੈ ਨਾ, ਇਹ ਫਿਰ ਆਂਹਦੇ ਹੁੰਦੇ ਸੀ ਵੀ ਅਸੀਂ ਆਪਦੇ ਜ਼ਿਲ੍ਹੇ ਦੇ ਰਿਸ਼ਤੇ ਲੈਣੇ, ਜਿਵੇਂ ਗੁਜਰਾਂਵਾਲੇ ਆ ਕਿ ਨਾ ਜਿਹੜੇ ਉੱਧਰ ਪਾਕਿਸਤਾਨ ਆਏ ਸੀ, ਉਹਨਾਂ ਦੇ ਕਰਨੇ ਆ। ਫਿਰ ਇੱਧਰ ਹੁਣ ਆਣ ਕੇ ਜਿਵੇਂ ਵੀ ਲਾਹੌਰ ਵਾਲਿਆਂ ਨਾਲ ਨਹੀਂ ਕਰਨੇ। ਫਿਰ ਹੁਣ ਜਿਵੇਂ ਹੁਣ ਅਸੀਂ ਸਾਰੇ ਇਹਨਾਂ ਗੁਜਰਾਂਵਾਲੇ ਲਾਹੌਰ ਆ, ਫਿਰ ਸਾਰੇ ਰਿਸ਼ਤੇ ਕਰਨ ਲੱਗ ਪਏ ਉੱਧਰ। ਜਿਵੇਂ ਪਹਿਲੋਂ ਆਪਦੇ ਜ਼ਿਲ੍ਹੇ ਦੇ ਲੋਕਾਂ ਨਾਲ ਜਿਵੇਂ ਪਿਆਰ ਹੁੰਦਾ ਕਿ ਨਾ, ਜਿਵੇਂ ਪਹਿਲੋਂ ਆਂਦੇ ਸੀ ਮਾਲਵੇ ਵਾਲੇ ਆਂਦੇ ਅਸੀਂ ਮਾਲਵੇ 'ਚ ਕਰਨੇ ਆ, ਗੁਜਰਾਂ ਵਾਲੇ ਆਖਣ ਅਸੀਂ ਉਹਨਾਂ 'ਚ ਕਰਨੇ ਆ, ਸਿਆਲਕੋਟੇ ਆਖਣ ਅਸੀਂ ਉਹਨਾਂ 'ਚ ਕਰਨੇ ਆ।
ਅੱਛਾ। ਹੂੰ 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 ਹੂੰ
ਪਰ ਹੁਣ ਜਦੋਂ ਫਿਰ ਬੈਠਿਆਂ ਨੂੰ ਆਪਾਂ ਨੂੰ ਸੱਤਰ ਸਾਲ ਹੋ ਗਏ ਨੇ, ਹੁਣ ਸਾਰੀ ਉਹ ਬੋਲੀ ਹੋ ਗਈ, ਉਹ ਸਾਰਾ ਹੁਣ ਰਹਿਣ ਲੱਗ ਪਿਆ।
ਹੂੰ। ਠੀਕ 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 ਹੈ।
ਫਿਰ ਮੇਰੇ ਸਹੁਰਾ ਸਾਹਿਬ ਜਿਹੜੇ ਬਹੁਤ ਵਧੀਆ ਇਨਸਾਨ ਸੀ, ਉਹਨਾਂ ਨੇ ਫਿਰ ਮੈਨੂੰ ਪੜ੍ਹਾਇਆ।
ਅੱਛਾ, ਵਿਆਹ ਤੋਂ ਬਾਅਦ ਪੜ੍ਹਾਈ ਸ਼ੁਰੂ ਕੀਤੀ ਤੁਸੀਂ?
ਹਾਂ, ਫਿਰ ਮੈਂ ਗਿਆਨੀ ਕੀਤੀ, ਓਟੀ। ਹਾਂਜੀ ਹਾਂਜੀ, ਗਿਆਨੀ ਕੀਤੀ, ਓਟੀ ਕੀਤੀ ਫਿਰ।
ਅੱਛਾ, ਅਤੇ ਮੈਟ੍ਰਿਕ ਵੀ ਵਿਆਹ ਤੋਂ ਬਾਅਦ?
ਨਹੀਂ, ਮੈਟ੍ਰਿਕ ਕੀਤੀ ਸੀ।
ਮੈਟ੍ਰਿਕ ਪਹਿਲਾਂ ਕਰ ਲਈ, ਉਹ ਤੁਹਾਡੇ ਮਾਪਿਆਂ ਨੇ ਕਰਾਤੀ।
ਹਾਂਜੀ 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 ਹਾਂਜੀ, ਹਾਂ, ਉਹ ਜੀਰਾ ਹੀ ਗੌਰਮੈਂਟ ਸਕੂਲ ਲੜਕੀਆਂ ਦਾ ਉੱਥੋਂ।
ਅੱਛਾ, ਉਹ ਕਿੱਥੋਂ ਕੀਤੀ ਸੀ ਮੈਟ੍ਰਿਕ ਤੁਸੀਂ? ਲੜਕਿਆਂ ਵਾਲੇ ਤੋਂ।
ਹਾਂਜੀ, ਉੱਥੇ ਮੈਟ੍ਰਿਕ ਕੀਤੀ, ਉੱਥੇ ਮੈਂ ਸਰਵਿਸ ਕੀਤੀ, ਉੱਥੇ ਹੀ ਫਿਰ ਰਿਟਾਇਰ ਹੋਏ।
ਅੱਛਾ।
ਹਾਂਜੀ, ਫਿਰ ਗਿਆਨੀ ਕੀਤੀ, ਫਿਰ ਓਟੀ ਕੀਤੀ, ਫਿਰ ਬੀ ਏ ਕੀਤੀ, ਬੀ ਐਡ ਕੀਤੀ, ਐਮ ਏ ਕੀਤੀ, ਐਮ ਐਡ ਕੀਤੀ।
ਅੱਛਾ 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 ਅੱਛਾ। ਅੱਛਾ ਜੀ।
ਅਤੇ ਚਲੋ ਇੱਕ ਚੰਗਾ ਪਰਿਵਾਰ ਸਭ, ਬਾਕੀ ਸਹੁਰਿਆਂ ਦਾ ਪਰਿਵਾਰ ਸਾਰਾ ਜਿਹੜਾ ਬਹੁਤ ਵਧੀਆ।
ਅੱਛਾ ਜੀ।
ਇਹਨਾਂ ਨੇ ਮੈਨੂੰ, ਸਿੱਧੂ ਸਾਹਿਬ ਨੇ ਬਹੁਤ ਸਾਥ ਦਿੱਤਾ ਸਰਵ।
ਠੀਕ ਹੈ ਜੀ। ਤੁਸੀਂ ਪੰਜਾਬੀ ਦੇ ਵਿੱਚ ਲਿਖਦੇ ਵੀ ਰਹੇ ਹੋ? ਕੀ ਲਿਖਦੇ ਸੀ ਤੁਸੀਂ?
ਹਾਂਜੀ, ਮੈਂ ਕਵਿਤਾਵਾਂ, ਕਹਾਣੀਆਂ ਥੋੜ੍ਹਾ ਲਿਖਣ ਦਾ ਮੈਨੂੰ ਸ਼ੌਂਕ ਸੀ।
ਕਵਿਤਾਵਾਂ ਅਤੇ ਕਹਾਣੀਆਂ?
ਹਾਂ ਹਾਂਜੀ, ਕ ਕਹਾਣੀਆਂ ਜ਼ਿਆਦਾ ਨਹੀਂ ਲਿਖੀਆਂ ਮੈਂ, ਮਤਲਬ ਅੱਠਵੀਂ ਦੇ ਵਿੱਚ ਸੀ ਉਹ, ਉਦੋਂ ਉਹ ਲਿਖੀ ਸੀ, ਵਿਦਿਆ ਦਾ ਸ਼ੌਂਕ ਕਹਾਣੀ ਲਿਖੀ ਸੀ, ਕਿਉਂਕਿ ਮੈਨੂੰ ਪੜ੍ਹਨ ਦਾ ਸ਼ੌਂਕ ਸੀ।
ਕਵਿਤਾ ਕਵਿਤਾ ਲਿਖਦੇ ਸੀ। ਅੱਛਾ, ਅਤੇ ਕਵਿਤਾ ਤੁਸੀਂ ਲਿਖਦੇ ਰਹੇ ਹੋ?
ਹਾਂਜੀ
ਕੋਈ ਆਪਦੀ ਕਵਿਤਾ ਸੁਣਾਓ ਸਾਨੂੰ ਅੱਜ,
ਹਾਂਜੀ, ਮੈਂ ਇੱਕ ਕਵਿਤਾ ਆਪਦੀ ਲਿਖੀ ਸੀ।
ਜਿਹੜੀ ਤੁਹਾਡੀ ਆਪਦੀ ਲਿਖੀ ਹੋਵੇ।
ਹਾਂਜੀ।
ਹਾਂਜੀ।
ਅੱਜ ਕੱਲ੍ਹ ਜਿਹੜਾ ਮਾਹੌਲ ਚੱਲ ਰਿਹਾ ਹੈ ਵੀ ਲੜਕੀਆਂ ਨੂੰ ਪਹਿਲਾਂ, ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਜਦੋਂ ਮੈਂ ਕਵਿਤਾ ਲਿਖੀ, ਉਦੋਂ ਬਹੁਤ ਹੀ ਬਹਾਨਾ ਬਣਾਇਆ ਜਾਂਦਾ ਸੀ ਵੀ ਲੜਕੀ ਜਿਹੜੀ ਹੈ ਸਟੋਵ ਪਾ ਕੇ ਮਰ ਗਈ ਅਤੇ ਆਪ ਅੱਗ ਲਾ ਦਿੰਦੇ ਹੁੰਦੇ ਸੀ।
ਹੂੰ
ਅਤੇ ਇਹ ਜਿਹੜੀ ਮੈਂ ਕਵਿਤਾ ਲਿਖੀ ਹੈ ਨਾ, ਇਹ ਇੱਕ ਮੈਂ ਪਹਿਲੋਂ ਲਾਸ਼ ਉਸੇ ਤਰ੍ਹਾਂ ਵੇਖ ਕੇ ਆਈ, ਉਹਦੇ ਸਹੁਰਿਆਂ ਨੇ ਉਸ ਕੁੜੀ ਨੂੰ ਪਹਿਲਾਂ ਮਾਰ ਦਿੱਤਾ, ਫਿਰ ਉਹਨੂੰ ਮੈਂ ਸਜ਼ਾ ਦਵਾ ਕੇ ਹੋਸਪਿਟਲ ਲੈ ਗਏ।
ਦਾਜ ਦਹੇਜ ਪਿੱਛੇ। ਹੂੰ ਹੂੰ ਹੂੰ
ਫਿਰ ਮੈਂ ਰਾਤ ਦੇ ਬਾਰਾਂ ਵਜੇ ਕਿਤਾਬ ਜਿਹੜੀ ਸੀ ਨਾ ਲਿਖੀ, ਸਾਡੇ ਨੇੜੇ ਦੇ ਰਿਸ਼ਤੇਦਾਰ ਸੀ, ਕਵਿਤਾ ਲਿਖੀ ਤੇ।
ਅੱਛਾ, ਕੀ?
ਹਾਂਜੀ, ਉਹ ਕਵਿਤਾ ਦਾ ਨਾਂ ਨੀ ਮੈਂ ਕੱਲ੍ਹ ਵਿਆਹੀ ਸੀ ਹੱਥੀਂ ਰੰਗਲੀ ਮਹਿੰਦੀ ਲਾ।
ਅੱਛਾ, ਹਾਂ, ਸੁਣਾਓ ਇੱਧਰ।
ਹਾਂਜੀ।
ਹਾਂਜੀ।
ਨੀ ਮੈਂ ਕੱਲ੍ਹ ਵਿਆਹੀ ਸੀ ਹੱਥੀਂ ਰੰਗਲੀ ਮਹਿੰਦੀ ਲਾ ਕੇ, ਨੀ ਮੈਂ ਕੱਲ੍ਹ ਵਿਆਹੀ ਸੀ ਹੱਥੀਂ ਰੰਗਲੀ ਮਹਿੰਦੀ ਲਾ ਕੇ, ਮਾਹੀਏ ਨੇ ਸਾੜ ਦਿੱਤੀ, ਮਾਹੀਏ ਨੇ ਸਾੜ ਦਿੱਤੀ ਉੱਤੇ ਤੇਲ ਮਿੱਟੀ ਦਾ ਪਾ ਕੇ, ਮਾਹੀਏ ਨੇ ਸਾੜ ਦਿੱਤੀ ਉੱਤੇ ਤੇਲ ਮਿੱਟੀ ਦਾ ਪਾ ਕੇ, ਨੀ ਮੈਂ ਕੱਲ੍ਹ ਵਿਆਹੀ ਸੀ ਹੱਥੀਂ ਰੰਗਲੀ ਮਹਿੰਦੀ ਲਾ ਕੇ। ਮੇਰੀ ਮਾਤਾ ਰਾਣੀ ਨੇ ਅਜੇ ਨਾ ਭਾਜੀ ਸ਼ਰੀਕੇ ਵੰਡੀ, ਮੇਰੇ ਬਾਬਲ ਸਿਰ ਤੇ ਅਜੇ ਤਾਂ ਕਰਜ਼ਾ ਪੰਡੀ ਪੰਡੀ। ਮੇਰੀ ਨਣਦੇ ਰਾਣੀ ਨੇ ਤੀਲੀ ਲਾਈ ਆਪ ਘਸਾ ਕੇ, ਨੀ ਮੈਂ ਕੱਲ੍ਹ ਵਿਆਹੀ ਸੀ ਹੱਥੀਂ ਰੰਗਲੀ ਮਹਿੰਦੀ ਲਾ ਕੇ। ਮੈਨੂੰ ਮੱਚਦੀ ਤੱਕ ਕੇ ਨੀ, ਮੈਨੂੰ ਮੱਚਦੀ ਤੱਕ ਕੇ ਨੀ, ਅੱਗੋਂ ਸੱਸ ਸੀ ਮੈਨੂੰ ਕਹਿੰਦੀ, ਨਾ ਘਰ ਲਿਆਈ ਨੀ ਤੂੰ ਇਸ ਘਰ ਵਿੱਚ ਕਿਵੇਂ ਰਹਿੰਦੀ, ਨਾ ਲੈ ਕੇ ਆਈ ਨੀ ਕੜਾ ਤੂੰ ਸਹੁਰੇ ਦਾ ਬਣਵਾ ਕੇ। ਏ ਮੈਂ ਕੱਲ੍ਹ ਵਿਆਹੀ ਸੀ ਹੱਥੀਂ ਰੰਗਲੀ ਮਹਿੰਦੀ ਲਾ ਕੇ, ਮਾਹੀਏ ਨੇ ਸਾੜ ਦਿੱਤੀ ਉੱਤੇ ਤੇਲ ਮਿੱਟੀ ਦਾ ਲਾ ਕੇ ਪਾ ਕੇ। ਮੇਰੀ ਨਣਦੇ ਰਾਣੀ ਨੇ ਤੀਲੀ ਲਾਈ ਆਪ ਘਸਾ ਕੇ, ਮੈਨੂੰ ਮੱਚਦੀ ਤੱਕ ਕੇ ਨੀ ਰੋਇਆ ਅੰਬਰ ਤਾਈਂ ਤਾਈਂ, ਮੈਨੂੰ ਮੱਚਦੀ ਤੱਕ ਕੇ ਨੀ ਰੋਇਆ ਅੰਬਰ ਤਾਈਂ ਤਾਈਂ। ਜਦੋਂ ਮੈਂ ਡਿੱਗ ਪਈ ਨੀ ਧਰਤੀ ਭਰੀਆਂ ਠੰਡੀਆਂ ਹਾਹੀਂ, ਜਦੋਂ ਮੈਂ ਡਿੱਗ ਪਈ ਨੀ ਧਰਤੀ ਭਰੀਆਂ ਠੰਡੀਆਂ ਹਾਹੀਂ। ਮੈਂ ਕੱਲ੍ਹ ਵਿਆਹੀ ਸੀ ਹੱਥੀਂ ਰੰਗਲੀ ਮਹਿੰਦੀ ਲਾ ਕੇ, ਮਾਹੀਏ ਨੇ ਸਾੜ ਦਿੱਤੀ ਉੱਤੇ ਤੇਲ ਮਿੱਟੀ ਦਾ ਪਾ ਕੇ।
ਮਾਈਏ ਨੇ ਸਾੜ ਦਿੱਤੀ ਉੱਤੇ ਤੇਲ ਮਿੱਟੀ ਦਾ ਪਾ ਕੇ। ਮੇਰੇ ਫੁੱਲ ਨਾ ਚੁਗੇ ਨੀ, ਉਹ ਤਾਂ ਉਹਨੂੰ ਲੈ ਗਏ ਠ ਆ ਗਏ ਠਾਕਾ ਲਾ ਕੇ। ਮੇਰੇ ਫੁੱਲ ਨਾ ਚੁਗੇ ਨੀ, ਉਹ ਤਾਂ ਆ ਗਏ ਠਾਕਾ ਲਗਾ ਕੇ। ਮੈਂ ਕੱਲ੍ਹ ਵਿਆਹੀ ਸੀ ਹੱਥੀਂ ਰੰਗਲੀ ਮਹਿੰਦੀ ਲਾ ਕੇ, ਮਾਈਏ ਨੇ ਸਾੜ ਦਿੱਤੀ ਉੱਤੇ ਤੇਲ ਮਿੱਟੀ ਦਾ ਪਾ ਕੇ। ਸੁਖਵੰਤ ਪ੍ਰੀਤਮ ਕਹਿੰਦੀ ਏ, ਧੀਆਂ ਨੂੰ ਨੂੰਹਾਂ ਨੂੰ ਰੱਖੋ ਧੀਆਂ ਬਣਾ ਕੇ। ਸੁਖਵੰਤ ਪ੍ਰੀਤਮ ਕਹਿੰਦੀ ਏ, ਨੂੰਹਾਂ ਨੂੰ ਰੱਖੋ ਧੀਆਂ ਬਣਾ ਕੇ, ਤੁਹਾਡੀ ਸੇਵਾ ਕਰਨਗੀਆਂ ਇਹ ਤਾਂ ਪੂਰਾ ਮਨ ਚਿਤ ਲਾ ਕੇ। ਨੀ ਮੈਂ ਕੱਲ੍ਹ ਵਿਆਹੀ ਸੀ ਹੱਥੀਂ ਰੰਗਲੀ ਮਹਿੰਦੀ ਲਾ ਕੇ, ਮਾਈਏ ਨੇ ਸਾੜ ਦਿੱਤੀ ਉੱਤੇ ਤੇਲ ਮਿੱਟੀ ਦਾ ਪਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਇਹ ਭੈਣ ਜੀ ਸੁਖਵੰਤ ਕੌਰ ਨੇ ਜਿਹੜਾ ਇੱਕ ਦਰਦ ਉਹਨਾਂ ਧੀਆਂ ਦਾ, ਉਹਨਾਂ ਕੁੜੀਆਂ ਦਾ ਜਿਨ੍ਹਾਂ ਨੂੰ ਦਾਜ ਦਹੇਜ ਦੇ ਪਿੱਛੇ ਲੋਭੀ ਲਾੜੇ ਜਿਹੜੇ ਹੁੰਦੇ ਨੇਗੇ ਜਾਂ ਲਾਲਚੀ ਸਹੁਰੇ ਹੁੰਦੇ ਨੇ, ਉਹ ਕੁੜੀਆਂ ਨੂੰ ਮਾਰਦੇ ਸਾੜਦੇ ਰਹੇ ਨੇ। ਇੱਕ ਦੌਰ ਰਿਹਾ ਹੈ ਵੀ ਸਾਡੇ ਦੇਸ਼ ਦੇ ਵਿੱਚ, ਉਹ ਦਰਦ ਇਹਨਾਂ ਨੇ ਆਪਣੀ ਇਸ ਕਵਿਤਾ ਦੇ ਵਿੱਚ ਪਰੋਇਆ ਹੈ। ਤੁਹਾਡੀ ਕਲਮ ਨੂੰ ਭੈਣ ਜੀ ਸਲਾਮ ਕਰਦੇ ਹਾਂ ਕਿ ਬਹੁਤ ਅੱਛਾ ਲਿਖਿਆ ਤੁਸੀਂ, ਬਾ ਮਕਸਦ ਲਿਖਿਆ। ਕਈ ਤਾਂ ਊਟ ਪਟਾਂਗ ਲਿਖੀ ਜਾਂਦੇ ਨੇ, ਪਰ ਇਹਦੇ ਵਿੱਚ ਇੱਕ ਜ਼ਿੰਦਗੀ ਦਾ ਸੁਨੇਹਾ ਦਿੱਤਾ ਤੁਸੀਂ। ਤਾਂ ਇਹ ਇੱਕ ਪੰਜਾਬੀ ਅਧਿਆਪਕ ਦਾ ਹੋਣ ਦਾ ਮੈਨੂੰ ਲੱਗਦਾ ਫਰਜ਼ ਵੀ ਇਹੀ ਬਣਦਾ ਹੈਗਾ ਕਿ ਜਿੱਥੇ ਇਕੱਲੀ ਪੰਜਾਬੀ ਦਾ ਵਿਸ਼ਾ ਤੁਸੀਂ ਪੜ੍ਹਾਉਂਦੇ ਰਹੇ ਹੋ ਬੱਚਿਆਂ ਨੂੰ ਲੰਬਾ ਸਮਾਂ, ਅਤੇ ਪੰਜਾਬੀ ਦੇ ਵਿੱਚ ਲਿਖਿਆ ਵੀ ਤੁਸੀਂ ਬਹੁਤ ਅੱਛਾ ਹੈ, ਬਹੁਤ ਸੋਹਣਾ ਹੈ।
ਹਾਂਜੀ।
ਕੋਈ ਹੋਰ ਗੀਤ ਜਿਹੜਾ ਤੁਹਾਡਾ ਨਾਂ ਲਿਖਿਆ ਹੋਵੇ, ਕੋਈ ਹੋਰ ਕੋਈ ਇੱਕ ਪੈਰਾ ਕੋਈ ਸੁਣਾਓ ਸਾਨੂੰ ਜੇ ਕੋਈ ਹੋਰ, ਤਾਂ ਜੋ ਆਪਾਂ ਇਹਨੂੰ ਸਮੇਟ ਸਕੀਏ ਗੱਲ ਨੂੰ ਫਿਰ।
ਹੋਰ ਲੋਕ ਲੋਕ ਗੀਤ ਸੁਣਾ ਦਿਓ ਕੁਝ।
ਜਿਹੜਾ ਮਰਜ਼ੀ ਸੁਣਾ ਦਿਓ, ਜੋ ਮਰਜ਼ੀ। ਹਾਂ
ਕੋਰਾ ਕੋਰਾ ਸੁਣਾ ਦਾ।
ਹਾਂ।
ਕੋਰਾ ਕੋਰਾ ਕੋਝਾ ਨੀ ਰੰਗੀਲ ਡੰਡਾ, ਨੀ ਰੰਗੀਲ ਡੰਡਾ, ਸਾਥੋਂ ਭੰਗੀਆ ਭੰਗ ਕਟਵਾਉਂਦਾ ਜੇ। ਅਸਾਂ ਕੋਟ ਦਿੱਤੀ ਤੇ ਕੋਟ ਹਾਜ਼ਰ ਕੀਤੀ, ਕੋਟ ਹਾਜ਼ਰ ਕੀਤੀ, ਸਾਡੇ ਸਾਲੂ ਦੇ ਨਾਲ ਪਨਾਉਂਦਾ ਜੇ। ਵਰਜੀ ਵਰਜੀ ਸੱਸ ਨੀ ਪੁੱਤਰ ਆਪਣੇ ਨੂੰ, ਨੀ ਪੁੱਤਰ ਆਪਣੇ ਨੂੰ, ਸਾਡੇ ਸਾਲੂ ਦੀ ਆਬ ਗਵਾਉਂਦਾ ਏ।
ਬੈਠ ਬੈਠ ਨੋਏ ਨੀ ਬੋਲੀ ਬਾਜ ਨੋਏ, ਨੀ ਬੋਲੀ ਬਾਜ ਨੋਏ, ਮੇਰਾ ਪੁੱਤਰ ਨਿਆਣਾ ਕੁਛ ਨਾ ਜਾਣਦਾ ਏ। ਕੋਰਾ ਕੋਰਾ ਕੋਝਾ ਨੀ ਰੰਗੀਲ ਡੰਡਾ, ਨੀ ਰੰਗੀਲ ਡੰਡਾ, ਸਾਥੋਂ ਪੰਗੀਆ ਪੰਗ ਕਟਵਾਉਂਦਾ ਜੇ। ਵਰਜੀ ਵਰਜੀ ਨਣਦੇ ਨੀ ਵੀਰੇ ਆਪਣੇ ਨੂੰ, ਨੀ ਵੀਰੇ ਆਪਣੇ ਨੂੰ, ਸਾਡੇ ਸਾਲੋ ਦੀਆ ਵਗਵਾਉਂਦਾ ਜੇ। ਅਸਾਂ ਕੋਟ ਦਿੱਤੀ ਤੇ ਕੋਟ ਹਾਜ਼ਰ ਕੀਤੀ, ਤੇ ਕੋਟ ਹਾਜ਼ਰ ਕੀਤੀ, ਸਾਧੋ ਸਾਲੋ ਦੇ ਨਾਲ ਪਨਾਉਂਦਾ ਏ। ਬੈਠ ਬੈਠ ਪਾਬੋ ਨੀ ਬੋਲੀ ਬਾਜ ਪਾਬੋ, ਨੀ ਬੋਲੀ ਬਾਜ ਪਾਬੋ, ਮੇਰਾ ਵੀਰ ਆਣਾ ਕੁਛ ਨਾ ਜਾਣਦਾ ਏ।
ਇਹ ਲੋਕ ਗੀਤ ਹੈ ਜੀ ਇਹ?
ਹਾਂਜੀ, ਬਾਕੀ ਹਾਂਜੀ, ਮੈਂ ਪੰਜਾਬੀ ਅਧਿਆਪਕ ਹੋਣ ਦੇ ਨਾਤੇ ਮੈਨੂੰ ਜਿਹੜੇ ਜਿੰਨੇ ਵੀ ਮੇਰੇ ਬੱਚੇ ਪੜ੍ਹਦੇ ਸੀ, ਮੈਂ ਜਦੋਂ ਵੀ ਛੁੱਟੀਆਂ ਹੋਣੀਆਂ ਉਹਨਾਂ ਨੂੰ ਜਪਜੀ ਸਾਹਿਬ ਦਾ ਪਾਠ ਦਿੰਦੀ ਹੁੰਦੀ ਸੀ ਕਰਨ।
ਇਹ ਲੋਕ ਗੀਤ ਸੁਣਾਇਆ ਭੈਣ ਜੀ ਨੇ। ਹਾਂਜੀ। ਹੂੰ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ।
ਹੁਣ ਜਦੋਂ ਵੀ ਮੈਨੂੰ ਮੇਰੇ ਬੱਚੇ ਕਿਤੇ ਮਿਲਦੇ ਨੇ ਅਤੇ ਉਹ ਮੈਂ ਆਖਾਂਗੀ ਮੈਨੂੰ ਤੁਸੀਂ ਕਿਵੇਂ ਪਛਾਣਿਆ?
ਹੂੰ
ਆਂਦੇ ਮੈਡਮ ਅਸੀਂ ਤਾਂ ਤੁਹਾਨੂੰ ਸਵੇਰੇ ਉੱਠ ਕੇ ਯਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਜਪਜੀ ਸਾਹਿਬ ਦਾ ਪਾਠ ਤੁਸੀਂ ਕਰਨ ਵਾਸਤੇ ਲੱਗ।
ਵਾਹ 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 ਵਾਹ। ਇਹ ਕਿਸੇ ਟੀਚਰ ਦੀ ਵੱਡੀ ਮਤਲਬ ਪ੍ਰਾਪਤੀ ਹੈ ਕਿ ਉਹਦੇ ਬੱਚੇ ਉਹਨੂੰ ਉਹਨਾਂ ਨੂੰ ਯਾਦ ਰੱਖਣ।
ਹਾਂਜੀ
ਇਹ ਤੁਹਾਡਾ ਇਹਦਾ ਮਤਲਬ ਪੜ੍ਹਾਉਣ ਦਾ ਤਰੀਕਾ, ਢੰਗ ਤਰੀਕਾ ਤੁਹਾਡਾ ਬਹੁਤ ਅੱਛਾ ਸੀ।
ਹਾਂਜੀ ਹਾਂਜੀ ਹਾਂ
ਪੰਜਾਬੀ ਦਾ ਅਧਿਆਪਕ ਜਿਹੜਾ ਹੁੰਦਾ ਉਹਦੇ 'ਚ ਇਹੀ ਗੁਣ ਹੋਣੇ ਚਾਹੀਦੇ ਨੇ।
ਹਾਂਜੀ, ਕਿਉਂਕਿ ਮੈਂ ਬੱਚਿਆਂ ਦੇ ਹਮੇਸ਼ਾ ਗਰੁੱਪ ਬਣਾ ਕੇ ਕਰਦੀ, ਜਿਹੜੇ ਬੱਚੇ ਨੂੰ ਜੇ ਯਾਦ ਛੇਤੀ ਨਹੀਂ ਸੀ ਹੁੰਦਾ ਉਹਨਾਂ ਨੂੰ ਮੈਂ ਘੱਟ ਕੰਮ ਕਰਵਾਉਂਦੀ ਸੀ ਅਤੇ ਉਹਨਾਂ ਨੂੰ ਮੈਂ ਦੋਸਤਾਂ ਵਾਂਗੂ ਸਹੇਲੀਆਂ ਵਾਂਗੂ ਰਹਿੰਦੀ ਸੀ, ਕਿਉਂਕਿ ਉਹਨਾਂ ਹੀ ਪਾਸ ਹੋਣ ਜੋਗਾ ਕੁ ਜਾ ਕੇ ਆਉਂਦੇ ਸੀ।
ਹੂੰ ਠੀਕ ਹੈ।
ਅਤੇ
ਪਿਛਲਾ ਪਿੰਡ ਆ ਜਿਹੜਾ ਜੁਲਕਾ ਤੁਹਾਡਾ, ਉੱਥੇ ਜਾਣ ਨੂੰ ਦਿਲ ਕਰਦਾ?
ਹਾਂਜੀ, ਬਹੁਤ ਜੀਅ ਕਰਦਾ, ਮੇਰਾ ਤਾਂ ਜੀਅ ਕਰਦਾ ਵੀ ਹੁਣੇ ਚਲੇ ਜਾਈਏ।
ਜੇ ਸਰਕਾਰ ਹੁਣੇ ਚਲੇ ਜਾਈਏ?
ਹਾਂਜੀ
ਅੱਛਾ, ਅਤੇ ਜੇ ਸਰਕਾਰਾਂ ਕੋਈ ਬਾਰਡਰ ਖੋਲ੍ਹ ਦੇਣ, ਕੋਈ ਇਹੋ ਜਿਹੀ ਸਕੀਮ ਬਣਾ ਦੇਣ ਕਿ ਤੁਸੀਂ ਆਪਣੇ ਪਿਛਲੇ ਪਿੰਡ ਵੇਖ ਸਕਦੇ ਹੋ।
ਹਾਂਜੀ, ਹੁਣ ਜੀਅ ਕਰਦਾ ਜਿਵੇਂ ਗੁਰਦੁਆਰਿਆਂ ਦੇ ਜੇ ਕਿਤੇ ਦਰਸ਼ਨ ਕਰਨ ਵਾਸਤੇ ਜਾਈਏ ਅਤੇ ਚਲੋ ਉੱਥੇ ਜਾ ਕੇ ਅਤੇ ਦਰਸ਼ਨ ਕਰ ਸਕੀਏ ਸਾਨੂੰ ਜੇ।
ਅੱਛਾ, ਨਨਕਾਣਾ ਸਾਹਿਬ ਤੁਸੀਂ ਕਦੇ ਨਹੀਂ ਗਏ?
ਜੀ ਨਹੀਂ, ਅਸੀਂ ਨਹੀਂ ਗਏ ਕੋਈ ਨਾਨਾ ਸਾਹਿਬ, ਇੱਥੇ ਵੀ ਨਹੀਂ, ਕਰਤਾਰਪੁਰ ਸਾਹਿਬ ਵੀ ਨਹੀਂ ਗਏ ਕੋਲੇ।
ਪੰਜਾ ਸਾਹਿਬ, ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ 'ਤੇ ਜਾ ਸਕਦੇ ਹਾਂ ਆਪਾਂ ਹੁਣ ਬੜੀ ਆਸਾਨੀ ਆ, ਉਹ ਤਾਂ ਕੋਰੀਡੋਰ ਖੁੱਲ੍ਹਾ ਹੈ।
ਹਾਂਜੀ ਹਾਂਜੀ, ਕਿਉਂਕਿ ਅਸੀਂ ਨਾ ਸਾਨੂੰ ਆਪਣੇ ਦਾਦੇ ਜੀ ਤੋਂ, ਆਪਦੇ ਮਦਰ ਤੋਂ ਰਾਤ ਨੂੰ ਉਹ ਜਿਵੇਂ ਸਾਨੂੰ ਇੰਝ ਲੱਗਦਾ ਸੀ ਅਸੀਂ ਇੱਕ ਕਹਾਣੀਆਂ ਸੁਣਦੇ ਹੁੰਦੇ ਹਾਂ, ਅਤੇ ਸਾਨੂੰ ਉਹ ਕਹਾਣੀਆਂ ਜਿਹੜੀਆਂ ਸੁਣਨੀਆਂ ਸੀ ਉਹ ਸਾਨੂੰ ਨਾਲ ਇੱਕ ਪੀੜ ਸਾਡੇ ਦਿਲ ਦੇ ਵਿੱਚ ਛੋਟੇ ਹੁੰਦਿਆਂ ਬਚਪਨ ਦੇ ਵਿੱਚ ਪੀੜ ਮੇਰੀ ਦਾਦੀ ਨੇ ਜਦੋਂ ਅਸੀਂ ਰੋਟੀਆਂ ਖਾਣ ਲੱਗਣਾ ਨਾ, ਤੇ ਮੇਰੀ ਤਾਈ ਨੇ ਆਖ ਦੇਣਾ, ਨਹੀਂ ਸੁਖਵੰਤ, ਨਹੀਂ ਸੰਤ ਕੁਰੇ ਜੈਲਦਾਰ ਨਹੀਂ, ਕਿਉਂ ਇਹਨਾਂ ਨੂੰ ਖੰਡ ਤੇ ਰੋਕਦੀਆਂ, ਇਹ ਖੰਡ ਤਾਂ ਇੰਨੇ ਇੰਨੇ ਅਸੀਂ ਆਪਾਂ ਕੰਮ ਵਾਲੀਆਂ ਨੂੰ ਸੁੱਟ ਦਿੰਦੇ ਹੁੰਦੇ ਸੀ।
ਹੂੰ ਅੱਛਾ ਅੱਛਾ।
ਤੇ ਸਾਨੂੰ ਉਦੋਂ ਬੜਾ ਲੱਗਦਾ ਸੀ ਵੀ ਸਾਡੀਆਂ ਮਾਵਾਂ ਦੇ ਮਨ ਦੇ ਵਿੱਚ ਇਹ ਕੀ ਕੀ ਕੁਛ ਉਧਰ ਛੱਡ ਆਏ ਨੇ।
ਉਹ ਦਰਦ ਲੈ ਕੇ ਤੁਰ ਗਈਆਂ ਉਹ।
ਹਾਂ, ਤੇ ਉਹ ਦਰਦ ਲੈ ਕੇ ਉਹਨਾਂ ਨੇ ਸਾਨੂੰ ਇਹ ਸਾਰੀਆਂ ਕਹਾਣੀਆਂ ਸੁਣਾਉਣੀਆਂ ਵੀ ਸਾਡਾ ਇਸ ਤਰ੍ਹਾਂ ਕੰਮ ਸੀ, ਅਸੀਂ ਇੰਝ ਰਹਿੰਦੇ ਸੀ, ਸਾਡਾ ਬਾਗ ਸੀ ਇੰਝ, ਉਹਨਾਂ ਨੇ ਇੰਨੇ ਇੰਨੇ ਫਲ ਤੋੜ ਕੇ ਲਿਆਉਣੇ, ਭਿਉਂ ਦੇਣੇ, ਫਿਰ ਸਾਡੇ ਘਰ ਰਾਤ ਨੂੰ ਆਉਂਦੇ ਹੁੰਦੇ ਸੀ।
ਚਲੋ, ਤੁਹਾਨੂੰ ਯਾਦ ਆਉਂਦਾ ਆਪਦਾ ਪਿੰਡ। ਹੂੰ। ਜੁਲਕੇ ਪਿੰਡ 'ਚ ਬਾਗ ਸੀ ਤੁਹਾਡਾ?
ਹਾਂਜੀ, ਜੋ ਹਾਂ, ਜੁਲਕੇ ਪਿੰਡ ਦੇ ਬਾਗ ਸੀ ਵਿੱਚ।
ਅੱਛਾ ਅੱਛਾ ਅੱਛਾ।
ਹਾਂਜੀ ਹਾਂ, ਜਿਵੇਂ
ਚਲੋ, ਤੁਸੀਂ ਦੱਸਿਆ ਵੀ ਤੁਹਾਡੇ ਪਿੰਡ ਦੇ ਜੁਲਕਿਆਂ ਦੇ ਮੁਸਲਮਾਨ ਸੀ, ਜਿਹੜਾ ਕਾਲਾ ਚਾਚਾ ਜਿਹਨੂੰ ਤੁਸੀਂ ਕਹਿੰਦੇ ਸੀ।
ਹਾਂਜੀ ਹਾਂ, ਪਿੰਡ ਪੁੱਕਾ ਨਹੀਂ ਨਾ ਜ਼ਿਆਦਾ ਪੁੱਛੇਗਾ, ਉਹ ਬੜਾ ਸਾਡੇ ਨਾਲ ਪ੍ਰੇਮ ਕਰਦੇ ਹੁੰਦੇ ਸੀ।
ਚਲੋ ਆਪਾਂ ਗੱਲ
ਤੇ ਹੁਣ ਵੀ ਮੇਰਾ ਭਰਾ ਇੱਕ ਮੈਨੂੰ ਮਤਲਬ ਅਜੇ ਵੀ ਜਿਹੜੀਆਂ ਪਾਕਿਸਤਾਨ ਦੀਆਂ ਚੀਜ਼ਾਂ ਨਾ, ਮੇਰਾ ਬ੍ਰਦਰ ਦੋ ਹਜ਼ਾਰ ਛੇ ਦੇ ਵਿੱਚ ਗਿਆ ਸੀ ਪਾਕਿਸਤਾਨ, ਤੇ ਉਹ ਜੁੱਤੀ ਲੈ ਕੇ ਆਏ ਮੇਰੇ ਵਾਸਤੇ।
ਪਾਕਿਸਤਾਨ
ਉਹ ਮੈਂ ਜੁੱਤੀ ਅਜੇ ਪਾਕਿਸਤਾਨੀ ਜੁੱਤੀ ਉਹ ਅਜੇ ਵੀ ਮੈਂ ਸਾਂਭੀ ਹੋਈ ਆ, ਤੇ ਉਹਦਾ ਤਿੱਲਾ ਉਸੇ ਤਰ੍ਹਾਂ ਚਮਕਦਾ ਹੈ।
ਉੱਥੋਂ ਉਸੇ ਤਰ੍ਹਾਂ ਚਮਕਦਾ ਹੈ।
ਹਾਂ, ਇੱਕ ਦੁਪੱਟਾ ਆ ਇੱਥੇ ਮੇਰੇ ਕੋਲ ਵਾਈਟ ਪਿਆ ਆ, ਉਹ ਵੀ ਦੁਪੱਟਾ ਇੰਨਾ ਵਧੀਆ ਹੈ ਨਾ ਆਪਣੇ ਨਾਲ ਦੇ ਉਸ।
ਹਾਂ, ਉਹ ਜੁੱਤੀ ਪਾਕਿਸਤਾਨ ਤੋਂ ਕਿੱਥੇ ਕਸੂਰ ਤੋਂ ਆਈ ਹੋਊ? ਕਸੂਰ ਦੀ ਜੁੱਤੀ ਮਸ਼ਹੂਰ ਹੈ ਕਹਿੰਦੇ
ਹਾਂਜੀ, ਉਹ ਮਤਲਬ ਗੁਰਦੁਆਰਾ ਸਾਹਿਬ ਜਿਵੇਂ ਜੇ ਜਾਂਦੇ ਨਾ ਦਰਸ਼ਨ ਕਰਨ ਵਾਸਤੇ, ਹਾਂਜੀ, ਉੱਥੋਂ ਲਏ ਉਹਨਾਂ ਨੇ।
ਉੱਥੇ ਦੁਕਾਨਾਂ ਵਾਲੇ।
ਤੇ ਜਿਵੇਂ ਇੱਧਰ ਆਪਣੇ ਤੇ ਤਿੱਲੇ ਖਰਾਬ ਹੋ ਜਾਂਦੇ ਸਾਰੇ, ਉਹਦਾ ਕੋਈ ਨਹੀਂ, ਇੰਨੇ ਸਾਲ ਹੋ ਗਏ ਨੇ, ਸੋਲਾਂ ਸਾਲ ਹੋ ਗਏ ਨੇ ਉਹ ਇਹਦੇ।
ਅੱਛਾ। ਹੂੰ, ਗੀਤ ਵੀ ਹੈਗਾ ਪਾਕਿਸਤਾਨ ਦੀ ਜੁੱਤੀ ਤੇ, ਜੁੱਤੀ ਕਸੂਰੀ।
ਹਾਂਜੀ ਹਾਂ, ਜੁੱਤੀ ਕਸੂਰੀ ਪੈਰੀ ਨਾਲ।
ਕੀ ਕੀ ਬੋਲ ਨੇ ਉਹ ਤੁਹਾਨੂੰ ਪ- ਯਾਦ ਨੇ?
ਹਾਂ, ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਜਿੰਨਾ ਰਾਹਾਂ ਦੀ ਮੈਂ ਸਾਰ ਨਾ ਜਾਣਾ, ਉਹਨੇ ਰਾਹੀਂ ਮੈਨੂੰ ਤੁਰਨਾ ਪਿਆ।
ਵਾਹ,
ਕਿਉਂਕਿ ਆ ਜਿਹੜੇ ਇੱਧਰ ਇਸ ਧਰਤੀ ਦਾ ਸਾਨੂੰ ਸਾਰ ਨਹੀਂ ਸੀ ਸਾਡੇ ਵੱਡੇ ਵਡੇਰਿਆਂ ਨੂੰ ਕਿ ਅਸੀਂ ਇੱਥੇ ਆਉਣਾ ਆ।
ਇਹ ਦੇਖੀ ਨਹੀਂ ਸੀ, ਤੁਰਨਾ ਪੈ ਗਿਆ ਇਹਨਾਂ ਰਾਹਾਂ ਤੇ।
ਹਾਂਜੀ ਹਾਂ, ਇਹਨਾਂ ਰਾਹਾਂ ਦੇ ਉੱਤੇ ਤੁਰਨਾ ਪਿਆ ਸਾਡਾ।
ਵਾਹ ਜੀ ਵਾਹ। ਪਾਕਿਸਤਾਨ ਵਾਲੀ ਜੁੱਤੀ ਸੰਭਾਲ ਕੇ ਰੱਖੀ ਹੋਈ ਹੈ।
ਹਾਂਜੀ ਹਾਂਜੀ, ਸੰਭਾਲ ਕੇ ਰੱਖੀ, ਮੈਨੂੰ ਉਹਦੇ 'ਚ ਯਾਦ ਆਉਂਦੀ ਹੈ। ਮੈਨੂੰ ਉਹਦੇ ਵਿੱਚ ਵੱਡੇ ਵਡੇਰੇ ਮੇਰੇ ਜਿਵੇਂ ਦਾਦੀ ਸੀ, ਹੁਣ ਉਹ ਅਕਾਲੀ, ਮੈਨੂੰ ਜਿਹੜਾ ਅਕਾਲੀ ਲਹਿਰ ਜਦੋਂ ਵੀ ਆਵੇ ਤੇ ਮੈਨੂੰ ਉਹ ਸਾਡੇ ਬਾਪੂ ਜੀ ਜਿਹੜੇ ਸੀ ਨਾ, ਸਾਡੇ ਮਾਮਾ ਜੀ ਜਿਹੜੇ ਸੀ, ਉਹ ਸਾਡੇ ਉਹਨਾਂ ਫਿਰ ਵਿਆਹ ਨਹੀਂ ਕਰਾਇਆ, ਸਾਡੇ ਬਾਪੂ ਜੀ ਨਾਲ ਕੋਲੇ ਰਹੇ।
ਪਾਕਿਸਤਾਨ ਵਾਲਾ ਦੁਪੱਟਾ ਵੀ ਸਾਂਭ ਕੇ ਰੱਖਿਆ ਹੋਇਆ।
ਹਾਂ, ਉਹ ਹੀ ਸਾਂਭ ਕੇ ਰੱਖਿਆ। ਤੇ ਮੇਰੇ ਉਹ ਬਾਪੂ ਜੀ ਜਿਹੜੇ ਸੀ ਨਾ, ਜਿਹੜੇ ਅਕਾਲੀ ਬਰਕਾ ਸੀ, ਅਰਜਨ ਸਿੰਘ ਬਰਕਾ, ਉਹਨਾਂ ਨੇ ਸਾਨੂੰ ਜਪਜੀ ਸਾਹਿਬ ਦਾ ਪਾਠ ਜਪਣੀ ਸ ਹਾਂਜੀ, ਬਰਕਾ ਪਿੰਡ ਵੀ ਲਾਹੌਰ ਦੇ ਨੇੜੇ ਹੀ ਸੀ।
ਹੂੰ। ਬਰਕਾ ਪਿੰਡ ਉਧਰ ਹੈ?
ਉੱਥੇ ਮੇਰੇ ਦਾਦੀ ਦੇ, ਹਾਂ, ਬਰਕੀ ਤੇ ਬਰਕਾ ਨੇੜੇ ਨੇੜੇ ਸੀ।
ਬਰਕੀ, ਬਰਕੀ ਵੀ ਹੈਗਾ। ਇਹ ਸੋਹਣ ਸਿੰਘ ਸੀਤਲ ਵੀ ਕਹਿੰਦੇ ਉੱਥੋਂ ਦੇ ਸੀ, ਕਿਤੋਂ ਦੇ?
ਹਾਂਜੀ ਹਾਂ, ਉਧਰ ਦੇ ਸੀ।
ਨਾਵਲਕਾਰ।
ਮੇਰੇ ਜਿਹੜੇ ਦਾਦੀ ਜੀ ਸੀ ਨਾ, ਉਹਨਾਂ ਦੇ ਉੱਥੇ ਸੀ ਪੇਕੇ ਬਰਕੇ, ਤੇ ਉਹਨਾਂ ਦੀ ਇੱਕ ਭੈਣ ਸੀ, ਉਹ ਪਾਂਡੋ ਕੇ ਵਿਆਹੀ ਸੀ ਬੁੱਲੇ ਸ਼ਾਹ ਦੇ।
ਅੱਛਾ ਅੱਛਾ, ਬਰਕੇ। ਪਾਂਡੋਕੇ ਪਿੰਡ ਬਾਬਾ ਬੁੱਲੇ ਸ਼ਾਹ ਦਾ ਪਿੰਡ।
ਹਾਂ ਸਾਡੇ, ਹਾਂਜੀ ਹਾਂ, ਮੇਰੇ ਦਾਦੀ ਦੀ ਭੈਣ ਸੀ ਜਿਹੜੇ।
ਅੱਛਾ, ਪਾਂਡੋਕੇ ਇਹ ਕਸੂਰ ਦੇ ਨੇੜੇ ਹੀ ਆ ਕਿਤੇ।
ਹਾਂਜੀ ਹਾਂਜੀ ਹਾਂਜੀ, ਇਹ ਕਸੂਰ ਦੇ ਨੇੜੇ ਪੈਂਦਾ।
ਹੂੰ
ਬੁੱਲੇ ਨੂੰ ਸਮਝਾਉਣ ਆਈਆਂ ਭੈਣਾਂ ਤੇ ਭਰਜਾਈਆਂ, ਤੂੰ ਕਿਉਂ ਬੁੱਲਿਆ ਸਾਈ ਹੋ ਕੇ ਕੋਲ।
ਹੂੰ। ਕਿਵੇਂ ਕਿਵੇਂ ਗਾ ਕੇ ਬੋਲੋ।
ਹਾਂਜੀ, ਬੁੱਲੇ ਸ਼ਾਹ ਦਾ ਜੇ ਬੁੱਲੇ ਸ਼ਾਹ ਨੂੰ ਜਦੋਂ ਸ਼ੌਂਕ ਪੈ ਗਿਆ, ਉਹਨਾਂ ਦਾ ਗੁਰੂ ਸ਼ਾਹ ਇਨਾਇਤ ਅਰਾਈਂ ਸੀ ਤੇ ਉਹ ਸੈਯਦ ਦੀ ਉੱਚੀ ਕੁੱਲ ਹੋਣ ਕਰਕੇ ਉਹਨਾਂ ਦੇ ਘਰ ਦੇ ਪਸੰਦ ਨਹੀਂ ਸੀ ਕਰਦੇ ਵੀ ਇਹ ਅਰਾਈਆਂ ਦੇ ਨਾਲ ਇੱਕ ਛੋਟੀ ਸਬਜ਼ੀ ਵੇਚਣ ਵਾਲਿਆਂ ਦੇ ਨਾਲ ਉਹਨਾਂ ਦਾ ਬਣੇ।
ਹੂੰ ਹੂੰ ਜੀ। ਹੂੰ
ਤੇ ਉਹ ਫਿਰ ਉਹਨਾਂ ਨੇ ਲਿਖਿਆ, ਉਹਨਾਂ ਆਪ ਹੀ ਲਿਖਿਆ, ਬੁੱਲੇ ਨੂੰ ਸਮਝਾਵਣ ਆਈਆਂ ਭੈਣਾਂ ਤੇ ਭਰਜਾਈਆਂ, ਤੂੰ ਕਿਉਂ ਬੁੱਲਿਆ ਸੈਯਦ ਹੋ ਕੇ ਕੁੱਲ ਨੂੰ ਲੀਕਾਂ ਲਾਈਆਂ, ਤੂੰ ਕਿਉਂ ਬੁੱਲਿਆ ਸੈਯਦ ਹੋ ਕੇ ਕੁੱਲ ਨੂੰ ਲੀਕਾਂ ਲਾਈਆਂ।
ਵਾਹ ਜੀ ਵਾਹ। ਇਹ ਸਾਡੇ ਗੁਰੂ ਸਾਂਝੇ, ਪੀਰ ਸਾਂਝੇ, ਸਾਡੇ ਪੰਜਾਬੀ ਦੇ ਲੇਖਕ ਸਾਂਝੇ, ਸਾਡੀ ਮਾਂ ਬੋਲੀ ਇੱਕ ਦੋਨਾਂ ਪੰਜਾਬਾਂ ਦੀ ਪੰਜਾਬੀ ਬੋਲੀ ਹੈ ਸਾਡੀ, ਸਾਡਾ ਸਭ ਕੁਝ ਸਾਂਝਾ, ਪਰ ਸਾਨੂੰ ਸੰਤਾਲੀ ਵੇਲੇ ਵੰਡ ਕੇ ਰੱਖ ਦਿੱਤਾ।
ਹਾਂ,
ਇਹ ਭੈਣ ਜੀ ਸੁਖਵੰਤ ਕੌਰ ਦੇ ਦਿਲ ਦੇ ਵਿੱਚੋਂ ਬਾਬੂ ਫਿਰੋਜ਼ਦੀਨ ਸ਼ਰਫ ਇੱਧਰਲੇ ਪੰਜਾਬ ਦੇ ਵਿੱਚ
ਫਿਰੋਜ਼ਦੀਨ ਸ਼ਰਫ ਆਪਣਾ, ਹਾਂ, ਸ਼ਰਫ ਕਿੰਨਾ ਸਾ ਕਿੰਨਾ ਸਾਡਾ ਪਿਆਰਾ ਉਹ ਕਵੀ ਸੀ, ਮਤਲਬ ਸਾਡਾ ਹਰਮਨ ਹਰਮਨ ਪਿਆਰਾ।
ਪੰਜਾਬੀ ਦਾ ਕਿੱਡਾ ਪਿਆਰਾ ਕਵੀ ਫਿਰੋਜ਼ਦੀਨ ਸ਼ਰਫ, ਇੱਧਰਲੀ ਧਰਤੀ ਤੇ ਸਾਡਾ ਵਾਰਿਸ ਸ਼ਾਹ, ਹਾਸ਼ਮ ਸ਼ਾਹ, ਕਿੰਨੇ ਪੰਜਾਬੀ ਦੇ ਕਵੀ ਨੇ ਜਿਹੜੇ ਸਾਂਝੇ ਨੇ ਸਾਡੇ, ਜਿਨ੍ਹਾਂ ਨੇ ਗੁਰਮੁਖੀ ਲਿਪੀ ਦੇ ਵਿੱਚ, ਸ਼ਾਹਮੁਖੀ ਲਿਪੀ ਦੇ ਵਿੱਚ, ਪੰਜਾਬੀ ਦੇ ਵਿੱਚ ਲਿਖਿਆ, ਪਰ ਫਿਰਕਾ ਪ੍ਰਸਤ ਲੋਕਾਂ ਨੇ ਸਾਨੂੰ ਵੰਡਿਆ, ਲੜਾਇਆ, ਮਰਵਾਇਆ ਤੇ ਸਾਨੂੰ ਵੱਖ-ਵੱਖ ਕੀਤਾ।
ਅਸੀਂ ਹਾਂ ਹਾਂ ਹਾਂ
ਸਾਡੀ ਭਾਸ਼ਾ ਨੂੰ ਵੰਡਣ ਦੀ ਕੋਸ਼ਿਸ਼ ਹੈ। ਤਾਂ ਆਪਣੇ ਪਿੰਡ ਦੇ ਜੁਲਕੇ ਪਿੰਡ ਦੇ ਲੋਕਾਂ ਨੂੰ ਜੀ ਸਲਾਮ ਕਹੋ, ਜੇ ਤੁਹਾਡੇ ਇੰਨੇ ਅੱਛੇ ਲੋਕ ਸੀਗੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਭੇਜੋ, ਸਲਾਮ ਭੇਜੋ।
ਹਾਂਜੀ ਹਾਂਜੀ ਸਤਿ ਸ੍ਰੀ ਅਕਾਲ ਜੀ। ਮੈਂ ਜੁਲਕੇ ਪਿੰਡ ਦੇ, ਮੈਂ ਜੈ ਜੈਲਦਾਰ ਸੋਹਣ ਸਿੰਘ ਜੈ ਜੈਲਦਾਰ ਜਿਹੜਾ ਸੀ ਉਹਦੀ ਭਤੀਜੀ ਬੋਲ ਰਹੀ ਹਾਂ। ਦੋ ਭਰਾ ਸੀ, ਸਰਦਾਰ ਸੁਦਾਗਰ ਸਿੰਘ ਛੋਟਾ, ਵੱਡਾ ਸਰਦਾਰ ਸੋਹਣ ਸਿੰਘ। ਅਤੇ ਜੇ ਸਾਡੀ ਦਾਦੀ ਦਾ ਨਾਮ ਮੰਗਲ ਕੌਰ ਸੀ, ਦਾਦੇ ਦਾ ਨਾਂ ਜਗਤ ਸਿੰਘ ਸੀ। ਅਤੇ ਉਹਨਾਂ ਸਾਰਿਆਂ ਨੂੰ ਮੈਂ ਸਲਾਮ ਕਰਦੀ ਹਾਂ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡਾ ਰੋਮ ਰੋਮ ਉਹਨਾਂ ਨੂੰ ਯਾਦ ਕਰਦਾ।
ਇਹ ਭੈਣ ਜੀ ਨੇ ਜਿੱਥੇ ਸਲਾਮ ਕੀਤੀ ਹੈ, ਉੱਥੇ ਇਹ ਪਾਕਿਸਤਾਨ ਤੋਂ ਆਈ ਹੋਈ ਇੱਕ ਜੁੱਤੀ ਤੇ ਇੱਕ ਦੁਪੱਟਾ ਅੱਜ ਵੀ ਪਿਆਰ ਨਾਲ ਇਹਨਾਂ ਨੇ ਸੰਭਾਲ ਕੇ ਆਪਣੇ ਘਰ ਦੇ ਵਿੱਚ ਰੱਖਿਆ ਹੋਇਆ ਤੇ ਦਿਲ ਦੇ ਵਿੱਚ ਜਿਹੜੇ ਦਰਦ ਨੇ ਉਹ ਸ਼ਬਦਾਂ ਰਾਹੀਂ ਇਹਨਾਂ ਨੇ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਦਿਲ ਇਹ ਦਰਦ ਬਹੁਤ ਭਾਰੇ ਨੇ ਜਿਹੜੇ ਬਿਆਨ ਨਹੀਂ ਕੀਤੇ ਜਾ ਸਕਦੇ ਸੰਤਾਲੀ ਦੀ ਵੰਡ ਦੇ। ਤਾਂ ਭੈਣ ਜੀ ਤੁਸੀਂ ਗੱਲਾਂ ਕੀਤੀਆਂ ਸਾਡੇ ਨਾਲ, ਹੋਰ ਕੋਈ ਗੱਲ ਕਹਿਣੀ ਚਾਹੁੰਦੇ ਹੋ?
ਹਾਂ ਹਾਂਜੀ ਹਾਂਜੀ ਹਾਂਜੀ।
ਮੈਂ ਸਮੇਟਣੀ ਚਾਹੁੰਦਾ ਗੱਲ। ਬਸ ਠੀਕ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਗੱਲਾਂ ਕੀਤੀਆਂ, ਬਹੁਤ ਸ਼ੁਕਰੀਆ ਤੁਹਾਡਾ।